ਰਿਸ਼ਤੇਦਾਰ ਸਾਡੇ ਉਹ ਨਹੀਂ ਸੀ ਚਾਹੁੰਦੇ, ਤਾਂ ਡੈਡੀ ਦਾ ਐਕਸੀਡੈਂਟ ਹੋ ਗਿਆ ਤਾਂ ਔਖੇ ਟਾਈਮ ਵਿੱਚ ਸਾਥ ਦਿੱਤਾ, ਇਹ ਬਹੁਤ ਵੱਡੀ ਗੱਲ ਹੁੰਦੀ। ਸ਼ਾਇਦ ਹੋ ਸਕੇ ਤੁਹਾਨੂੰ ਕੁਝ ਗੱਲਾਂ ਸਾਡੀਆਂ ਨਾ ਵਧੀਆ ਲੱਗਣ ਹੋਣਾ, ਜਾਂ ਤਾਂ ਕਹਿੰਦੇ ਜਦੋਂ ਕਿਸੇ ਦੀ ਹਿੰਡ ਭੰਨਣੀ ਹੋਵੇ ਨਾ, ਫਿਰ ਕੁਝ ਕਰਨਾ ਪੈਂਦਾ ਹੁੰਦਾ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਇਓ ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ। ਤੇ ਅਸੀਂ ਪਹਿਲਾਂ ਵੀਡੀਓ ਪਾਈ ਸੀ ਜੀ, ਤੁਸੀਂ ਉਸ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ, ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਸ਼ੇਅਰ ਕੀਤਾ।
ਤੇ ਬਹੁਤ ਹੀ ਕਮੈਂਟ ਆਏ ਸੀ ਉਸ ਵੀਡੀਓ ਤੇ ਤੁਹਾਡੇ, ਤੇ ਉਹ ਕਮੈਂਟਾਂ ਦਾ ਹੀ ਅਸੀਂ ਤੁਹਾਡੇ ਨਾਲ ਜਿਹੜੇ ਤੁਹਾਡੇ ਸਵਾਲ ਸੀ ਉਹਨਾਂ ਦਾ ਅਸੀਂ ਅੱਜ ਜਵਾਬ ਦੇਵਾਂਗੇ।
ਕਮੈਂਟ ਇਹ ਆ ਰਹੇ ਸੀ ਕਿ ਤੁਸੀਂ ਦੱਸੋ ਵੀ ਤੁਹਾਡਾ ਵਿਆਹ ਤਿੰਨਾਂ ਦਾ ਕਿਵੇਂ ਹੋਇਆ ਹਨਾ, ਤੇ ਇਹਦੇ ਰਿਲੇਟਡ ਬਹੁਤ ਜ਼ਿਆਦਾ ਕਮੈਂਟ ਸੀ ਤੇ ਸਾਨੂੰ ਟਾਈਮ ਹੀ ਨਹੀਂ ਸੀ ਮਿਲ ਪਾ ਰਿਹਾ ਸੀ ਕਿ ਇਸ ਦਿਨ ਵੀਡੀਓ ਬਣਾਈਏ, ਤੇ ਵੀ ਅੱਜ ਇਹ ਵੀਡੀਓ ਬਣਾ ਹੀ ਲਈਏ, ਤੁਹਾਡੇ ਜਿਹੜੇ ਜਵਾਬ ਨੇ, ਸਵਾਲਾਂ ਦੇ ਜਵਾਬ ਨੇ ਤੁਹਾਨੂੰ ਦੇ ਹੀ ਦਈਏ ਹਨਾ, ਕਿਉਂਕਿ ਬਾਰ-ਬਾਰ ਇੱਕੋ ਗੱਲ ਤੁਸੀਂ ਕਹੀ ਜਾਂਦੇ ਸੀ ਵੀਡੀਓ ਬਣਾਓ, ਵੀਡੀਓ ਬਣਾਓ, ਤੇ ਸਾਨੂੰ ਵਧੀਆ ਨਹੀਂ ਸੀ ਲੱਗ ਰਿਹਾ ਹੈਗਾ ਵੀ ਅਸੀਂ ਵੀਡੀਓ ਨਹੀਂ ਸੀ ਬਣਾ ਪਾ ਰਹੇ ਹੈਗੇ।
ਹਾਂ, ਦੇ ਦੇ ਹਾਂ, ਕਾਫੀ ਟਾਈਮ ਲੰਘੀ ਜਾ ਰਿਹਾ ਸੀ ਅੱਗੇ, ਤੇ ਇਧਰੋਂ ਗਗਨ ਨੂੰ ਛੁੱਟੀ ਨਹੀਂ ਸੀ ਮਿਲ ਰਹੀ ਸਕੂਲ ਚੋਂ, ਤੇ ਅਸੀਂ ਤਿੰਨੇ ਇਕੱਠੇ ਹੀ ਨਹੀਂ ਹੋ ਪਾ ਰਹੇ ਕਿ ਅੱਜ ਗਗਨ ਨੂੰ ਛੁੱਟੀ ਹੈ ਤੇ ਅਸੀਂ ਕਿਹਾ ਕਿ ਚਲੋ ਤੁਹਾਡੇ ਨਾਲ ਅੱਜ ਗੱਲਾਂ ਬਾਤਾਂ ਕਰਦੇ ਹਾਂ।
ਪਹਿਲਾਂ ਦੱਸਦੇ ਹਾਂ ਜੀ ਕਿਹਦਾ ਵਿਆਹ ਪਹਿਲਾਂ ਹੋਇਆ ਤੇ ਕਿਹੜੀ ਸੰਨ ਦੇ ਵਿੱਚ ਹੋਇਆ ਤੇ ਕਿਵੇਂ ਹੋਇਆ।
ਹਾਂ,
ਤੇ ਪਹਿਲਾਂ ਹੋਇਆ ਜੀ ਸੋਨੂ ਦਾ ਵਿਆਹ, ਤੇ ਬਾਕੀ ਸਟੋਰੀ ਸੋਨੂ ਦੱਸੇਗੀ ਵੀ ਕਿਵੇਂ ਕਿਵੇਂ ਗੱਲ ਚੱਲੀ, ਕਿਵੇਂ ਕਿਵੇਂ ਹੋਇਆ ਹਨਾ।
ਹਾਂਜੀ। ਤੇ ਹਾਂਜੀ, ਮੇਰਾ ਵਿਆਹ ਜੀ ਦੋ ਹਜ਼ਾਰ ਤਿੰਨ ਦੇ ਵਿੱਚ ਹੋਇਆ ਸਭ ਤੋਂ ਪਹਿਲਾਂ। ਤੇ ਜਿੱਦਣ ਮੈਨੂੰ ਦੇਖਣ ਗਏ ਸੀ ਇਹ ਮੇਰੇ ਮਦਰ ਇਨ ਲਾਅ ਤੇ ਮੇਰੇ ਹਸਬੈਂਡ, ਤੇ ਇਹਨਾਂ ਦੀ ਕੋਈ ਰਿਸ਼ਤੇਦਾਰੀ ਸੀ ਤੇ ਉਹਨਾਂ ਨੇ ਇਹਨਾਂ ਨੂੰ ਦੱਸਿਆ ਤੇ ਇਹ ਮੈਨੂੰ ਦੇਖਣ ਚਲੇ ਗਏ। ਤਾਂ ਜਿਵੇਂ ਮੈਨੂੰ ਦੇਖਣ ਗਏ ਤਾਂ ਮੇਰੇ ਜਿਹੜੇ ਮਦਰ ਇਨ ਲਾਅ ਨੇ ਜਾਂ ਸਹੁਰਾ ਫੈਮਿਲੀ ਸਾਰੀ, ਤਾਂ ਇਹ ਮੈਨੂੰ ਦੇਖਣ ਗਏ ਸੀ। ਤੇ ਜਿਨ੍ਹਾਂ ਦੇ ਘਰੇ ਦੇਖਣ ਗਏ ਸੀ ਉਹਨਾਂ ਦੇ ਘਰੇ ਅਮਨ, ਜਿਵੇਂ ਤੁਹਾਨੂੰ ਪਤਾ ਹੀ ਆਮ ਘਰਾਂ ਦੇ ਵਿੱਚ ਆਪਾਂ ਇੱਕ ਦੂਜੇ ਦੀ ਹੈਲਪ ਕਰ ਦਿੰਦੇ ਹਾਂ, ਖਾਣਾ ਬਣਾਉਣ ਚਲੀ ਗਈ। ਤੇ ਉਹਨਾਂ ਨੇ ਕਿਹਾ, ਫਿਰ ਮੇਰੇ ਸਹੁਰਾ ਫੈਮਿਲੀ ਨੇ ਇਹਨੂੰ ਦੇਖਿਆ ਤੇ ਉਹ ਕਹਿੰਦੇ ਕਿ ਅਸੀਂ ਮਤਲਬ ਇਹ ਕੁੜੀ ਦਾ ਤੇ ਰਿਸ਼ਤਾ ਕਰਾਂਗੇ ਜਿਹਨੂੰ ਦੇਖਣ ਆਏ ਆ, ਤੇ ਜਿਹੜੀ ਇਹ ਛੋਟੀ ਹੈ ਮਤਲਬ ਅਮਨ, ਅਸੀਂ ਇਹਦਾ ਵੀ ਰਿਸ਼ਤਾ ਆਪਣੇ ਛੋਟੇ ਬੇਟੇ ਵੱਲ ਕਰਾਂਗੇ।
ਹਾਂ,
ਤੇ ਬਾਕੀ ਮੇਰੀ ਫੈਮਿਲੀ ਨੇ ਫਿਰ ਕਿਹਾ ਕਿ ਚਲੋ ਤੁਸੀਂ ਜਿਹੜਾ ਕੰਮ ਕਰਨ ਆਏ ਹੋ ਫਿਲਹਾਲ, ਮਤਲਬ ਤੁਸੀਂ ਜਿਹਦੇ ਵਾਸਤੇ ਆਏ ਹੋ ਤੁਸੀਂ ਉਹ ਦੇਖੋ, ਬਾਕੀ ਅਸੀਂ ਅੱਗੇ ਫਿਰ ਗੱਲ ਕਰਾਂਗੇ ਕਿਵੇਂ ਕਰਨਾ ਕੀ ਕਰਨਾ।
ਸੋਚਾਂਗੇ ਅੱਗੇ ਵੀ ਕਿਵੇਂ ਕਰਨਾ ਕੀ ਨਹੀਂ ਹਨਾ।
ਤੇ ਐਵੇਂ ਜੀ ਸਭ ਤੋਂ ਪਹਿਲਾਂ ਮੇਰੀ ਮੈਰਿਜ ਹੋਈ, ਤੇ ਉਸ ਤੋਂ ਬਾਅਦ ਫਿਰ ਚਾਰ ਸਾਲ ਬਾਅਦ ਅਮਨ ਦੀ ਮੈਰਿਜ ਹੋਈ।
ਮੇਰੀ ਮੈਰਿਜ ਦਾ ਵੀ ਆਪਾਂ ਕੋਈ ਪੱਕਾ ਨਹੀਂ ਸੋਚਿਆ ਕਿ ਮੇਰੀ ਮੈਰਿਜ ਵੀ ਇੱਧਰ ਹੀ ਹੋਣੀ ਹੈ ਹਨਾ, ਵੀ ਯਾਨੀ ਕਿ ਸੋਨੂ ਦੇ ਦਿਓਰ ਵੱਲ, ਕੁਲਵਿੰਦਰ ਵੱਲ ਹੀ ਹੋਣੀ ਹੈ।
ਹਾਂ,
ਤੇ ਸਾਡੇ ਦਿਮਾਗ 'ਚ ਇੱਦਾਂ ਦੀ ਕੋਈ ਵੀ ਗੱਲ ਨਹੀਂ ਸੀ ਨਾ ਮੰਮੀ ਹੋਰਾਂ ਦੇ। ਬਟ ਇਹਨਾਂ ਨੇ ਜਦੋਂ ਮੰਮੀ ਨੇ ਇੱਧਰ ਵਾਲੇ ਮੇਰੀ ਸੱਸ ਉਮਾ ਨੇ ਜਦੋਂ ਕਿਹਾ ਵੀ ਹਾਂ ਵੀ ਰਿਸ਼ਤਾ ਸੀ ਅਮਨ ਦਾ ਵੀ ਕਰਨਾ, ਤੇ ਉਸ ਤੋਂ ਬਾਅਦ ਅਸੀਂ ਇੱਕ ਵਾਰ ਤਾਂ ਵੀ ਸੋਚਿਆ ਹੀ ਨਹੀਂ ਸੀ ਹੈਗਾ ਵੀ ਰਿਸ਼ਤਾ ਇੱਧਰ ਹੋ ਜਾਣਾ ਏ। ਕਿ ਜਦੋਂ ਨਾ ਰਿਸ਼ਤੇ ਦੀ ਗੱਲ ਚੱਲੀ ਦੀਦੀ ਦੇ ਦੀ ਹਨਾ, ਤੇ ਪਹਿਲਾਂ ਪਹਿਲਾਂ ਤਾਂ ਤੁਹਾਨੂੰ ਅਸੀਂ ਇਹ ਦੱਸਦੇ ਆ ਵੀ ਇੰਨੀ ਦੂਰ ਰਿਸ਼ਤਾ ਕਿਵੇਂ ਹੋਇਆ ਸਾਡੇ ਨਾਲ।
ਇਸ ਟੌਪਿਕ ਤੇ ਵੀ ਜਦੋਂ ਗੱਲ ਚੱਲੀ ਸੀ ਤੇ ਕਾਫੀ ਸਵਾਲ ਉੱਠੇ ਸਾਡੇ ਘਰ 'ਚ, ਮਤਲਬ ਮੇਰੀ ਪੇਕਿਆਂ ਵਾਲੀ ਫੈਮਿਲੀ 'ਚ, ਕਿ ਬਹੁਤ ਦੂਰ ਆ ਸੰਗਰੂਰ ਏਰੀਆ, ਬਹੁਤ ਦੂਰ ਆ। ਤੇ ਜੀ ਸਾਡਾ ਪੇਕੇ ਹੈਗੇ ਗੁਰਦਾਸਪੁਰ ਸਾਈਡ, ਤੇ ਸੰਗਰੂਰ ਤੇ ਗੁਰਦਾਸਪੁਰ ਬਹੁਤ ਜ਼ਿਆਦਾ ਡਿਫਰੈਂਸ ਹੋ ਜਾਂਦਾ ਹੈ। ਤੇ ਸਾਰੇ ਕਹਿਣ ਲੱਗ ਪਏ ਇੰਨੀ ਦੂਰ ਕੁੜੀ ਵਿਆਵਾਂਗੇ, ਕਿਵੇਂ ਜਾਇਆ ਆਉਣਾ ਜਾਣਾ ਔਖਾ ਜਾਏਗਾ ਤੁਹਾਨੂੰ।
ਆਉਣਾ ਜਾਣਾ ਮੁਸ਼ਕਲ ਹੋ ਜਾਣਾ ਏ।
ਤੇ ਸਾਰੇ ਇਹੀ ਕਹਿਣ ਲੱਗ ਪਏ, ਮੇਰੀ ਦਾਦੀ, ਮੇਰੇ ਮਤਲਬ ਚਾਚਾ ਜੀ, ਚਾਚੀ ਜੀ, ਸਾਰੇ ਇਹੀ ਕਹਿਣ ਲੱਗ ਪਏ ਕਿ ਇੰਨੀ ਦੂਰ ਕੁੜੀ ਵਿਆਹ ਰਹੇ ਹੋ, ਸੋਚ ਸਮਝ ਲਓ। ਤੇ ਚਲੋ ਜੀ, ਬਾਕੀ ਸੰਜੋਗਾਂ ਦੀ ਗੱਲ ਸੀ।
ਦੂਸਰੀ ਗੱਲ ਇਹ ਸੀ ਕਿ ਸਾਡੇ ਨਾਨਕੇ ਜਿਹੜੇ ਸੀ ਉਹ ਇਸ ਸਾਈਡ ਸੀ, ਜਿਵੇਂ ਸਰਹੰਦ ਫਤਿਹਗੜ੍ਹ ਸਾਹਿਬ ਲਾ ਲਓ ਹਨਾ, ਤੇ ਮੰਮੀ ਹੋਰਾਂ ਦਾ ਉੱਧਰ ਸਾਡਾ ਆਉਣਾ ਜਾਣਾ ਲੱਗਿਆ ਰਹਿੰਦਾ ਸੀ, ਤੇ ਉਹਨਾਂ ਨੂੰ ਕਦੀ ਮੰਮੀ ਨੂੰ ਨਹੀਂ ਸੀ ਵੈਸੇ ਦੂਰ ਲੱਗਿਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਪੇਕੇ ਕਿਤੇ ਮਰਜ਼ੀ ਹੋਣ ਤੇ ਕੁੜੀਆਂ ਵਾਸਤੇ ਉਹ ਦੂਰ ਨਹੀਂ ਹੁੰਦੇ, ਕਿਤੇ ਮਰਜ਼ੀ ਉਹਨਾਂ ਨੇ ਜਦੋਂ ਆਪਾਂ ਕਹਿ ਦਿੰਦੇ ਕਿ ਪੇਕੇ ਜਾਣਾ, ਚਾਹੇ ਉਹ ਦਸ ਕਿਲੋ ਵੀ ਦਸ ਘੰਟੇ ਦਾ ਸਫ਼ਰ ਹੋਵੇ ਹਨਾ, ਤੇ ਆਪਾਂ ਨੂੰ ਫਟਾਫਟ ਚਾਅ ਹੁੰਦਾ ਕਿ ਪੇਕੇ ਜਾਣਾ, ਤੇ ਸਾਨੂੰ ਨੇੜੇ ਹੀ ਲੱਗਦੇ ਨੇ।
ਹਾਂ ਹਾਂ, ਮੰਮੀ ਆਉਂਦੇ ਜਾਂਦੇ ਰਹਿੰਦੇ ਹਨ। ਹਾਂ ਹਾਂ, ਨੇੜੇ ਲੱਗਦੇ ਨੇ।
ਤੇ ਮੰਮੀ ਕਹਿੰਦੇ ਵੀ ਇੰਨੀ ਦੂਰ ਵੀ ਨਹੀਂ ਹੈਗੇ, ਤੇ ਬਾਕੀ ਜੇ ਮੇਰੀਆਂ ਧੀਆਂ ਸੌਖੀਆਂ ਹੋਈਆਂ ਤੇ ਉਹਨਾਂ ਨੂੰ ਦੂਰ ਨੇੜੇ ਦਾ ਕੋਈ ਫਰਕ ਨਹੀਂ ਹੈਗਾ। ਤੇ ਚਲੋ ਜਿੱਦਾਂ ਜਿੱਦਾਂ ਕਰਕੇ ਨਾਨਕਿਆਂ ਨਾਲ ਗੱਲ ਕੀਤੀ, ਮਾਮੇ ਹੁਣੀ ਸਾਰੇ ਸਹਿਮਤ ਹੋ ਗਏ, ਕਹਿੰਦੇ ਵੀ ਕੋਈ ਗੱਲ ਨਹੀਂ, ਧੀਆਂ ਨੂੰ ਸੁੱਖ ਚਾਹੀਦਾ ਏ ਤੇ ਤੁਸੀਂ ਦੇਖ ਲਓ ਇੱਕ ਵਾਰੀ।
ਹਾਂ, ਸਾਰੇ ਕੋਈ ਗੱਲ ਨਹੀਂ, ਤੁਸੀਂ ਕਰ ਲਓ।
ਤੇ ਬਾਕੀ ਚਲੋ ਰਿਸ਼ਤਾ ਦੇਖਿਆ ਹਨਾ, ਭਾਜੀ ਹੁਣੀ ਆਏ ਸੋਨੂ ਦੀਦੀ ਨੂੰ ਵੇਖਣ ਵਾਸਤੇ, ਜਿਵੇਂ ਤੁਹਾਨੂੰ ਦੱਸਿਆ ਵੀ ਮੈਨੂੰ ਵੀ ਨਾਲ ਹੀ ਮੰਮੀ ਕਹਿ ਰਹੇ ਵੀ ਰਿਸ਼ਤਾ ਕਰਨਾ ਏ, ਤੇ ਇਹ ਫਿਲਹਾਲ ਅਸੀਂ ਮਜ਼ਾਕ ਹੀ ਸਮਝਿਆ ਸੀ ਉਦੋਂ ਵੀ ਮਜ਼ਾਕ ਹੀ ਹੈ ਨਾ।
ਹਾਂ ਹਾਂ, ਅਸੀਂ ਕਿਹਾ ਕਿ ਚਲੋ ਉਹੀ ਵੈਸੇ ਹੀ ਕਹਿ ਰਹੇ ਮੇਰੇ ਡੈਡੀ, ਮੇਰੇ ਫਾਦਰ ਇਨ ਲਾਅ, ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਛੋਟੀ ਦਾ ਵੀ ਕਰਾਂਗੇ ਤੇ ਬਾਕੀ ਸਹੁਰਿਆਂ ਦੀ ਸਾਰੀ ਫੈਮਿਲੀ ਨੇ।
ਹਾਂ
ਤੇ ਅਸੀਂ ਕਿਹਾ ਕਿ ਚਲੋ ਕੋਈ ਐਡੀ ਵੱਡੀ ਗੱਲ ਨਹੀਂ, ਹਜੇ ਮੇਰਾ ਰਿਸ਼ਤਾ ਹੋਣਾ, ਪਤਾ ਨਹੀਂ ਅਸੀਂ ਕਿਵੇਂ ਅੱਗੇ ਕੀ ਕਹਾਣੀ ਚੱਲਣੀ ਕੀ ਨਹੀਂ।
ਹਾਂ ਵੀ ਬਾਕੀ ਵੀ ਪਰਿਵਾਰ ਦਾ ਪਤਾ ਲੱਗ ਜਾਏਗਾ ਵੀ ਕਿਵੇਂ ਦਾ ਪਰਿਵਾਰ ਹੈ ਹਨਾ।
ਹਾਂ।
ਤੇ ਦੂਸਰੀ ਗੱਲ ਇਹ ਸੀ ਕਿ ਸਾਡੇ ਪੇਕਿਆਂ ਵਾਲੇ ਡੈਡੀ ਨਹੀਂ ਸੀ ਚਾਹੁੰਦੇ ਵੀ ਇੱਕ ਘਰ ਦੇ ਵਿੱਚ ਦੋ ਕੁੜੀਆਂ ਦਿੱਤੀਆਂ ਜਾਣ, ਤੇ ਉਹ ਮੰਮੀ ਨੂੰ ਕਹਿੰਦੇ ਵੀ ਚਲੋ ਇੱਕ ਦਾ ਹੋ ਗਿਆ ਤੇ ਨਾਲੇ ਹੈ ਵੀ ਦੂਰ ਹੈ, ਤੇ ਹੁਣ ਆਪਾਂ ਦੂਸਰੀ ਦਾ ਨਹੀਂ ਕਰਨਾ ਹੈਗਾ, ਤੁਸੀਂ ਉਹਨਾਂ ਨੂੰ ਮਨਾ ਕਰ ਦਿਓ ਸਾਫ਼ ਹੀ।
ਹੂੰ
ਤੇ ਮੰਮੀ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਹਜੇ ਤਾਂ ਕੋਈ ਗੱਲ ਹੀ ਨਹੀਂ ਹੈਗੀ, ਵੀ ਨਾਲੇ ਉਹ ਤਾਂ ਉਦੋਂ ਦਾ ਕਹਿ ਕੇ ਗਏ ਨੇ, ਕੋਈ ਗੱਲ ਤੁਸੀਂ ਇੰਨੀ ਟੈਨਸ਼ਨ ਲਓ, ਆਪਾਂ ਦੇਖ ਲਾਂਗੇ ਵੀ ਜੇ ਨਹੀਂ ਕਰਨਾ ਆਪਾਂ ਜਵਾਬ ਦੇ ਦਾਂਗੇ ਉਹਨਾਂ ਨੂੰ।
ਹੂੰ
ਤੇ ਚਲੋ ਇਹ ਗੱਲ ਹੋਈ ਹਵਾਈ ਹਨਾ, ਤੇ ਦੀਦੀ ਦਾ ਰਿਸ਼ਤਾ ਹੋ ਗਿਆ, ਦੀਦੀ ਵਿਆਹ ਕੇ ਆ ਗਈ। ਤੇ ਤੁਹਾਨੂੰ ਜਿਹੜੀ ਮੇਨ ਗੱਲ ਤੁਹਾਨੂੰ ਦੱਸਦੇ, ਬੜਾ ਫਰਕ ਲੱਗਿਆ ਜਦੋਂ ਅਸੀਂ ਬਟਾਲੇ ਤੋਂ ਸਿੱਧਾ ਸੰਗਰੂਰ ਐਂਟਰੀ ਕੀਤੀ।
ਸਿੱਧਾ ਸੰਗਰੂਰ ਆਏ ਤੇ ਕਾਫੀ ਫਰਕ, ਕਾਫੀ ਚੇਂਜਸ ਆ ਗਏ ਕਿ ਸਾਡਾ ਇਲਾਕਾ ਕੁਝ ਹੋਰ ਸੀ, ਇੱਧਰ ਬੋਲੀ ਦਾ ਵੀ ਫਰਕ ਪੈ ਗਿਆ ਤੇ ਲੋਕਾਂ ਦਾ ਵੀ ਕਾਫੀ ਫਰਕ ਪੈ ਗਿਆ।
ਹਾਂ,
ਤੁਹਾਨੂੰ ਪਤਾ ਹੀ ਹੋਣਾ ਬਾਕੀ ਕਿ ਗੁਰਦਾਸਪੁਰ ਜ਼ਿਲ੍ਹੇ 'ਚ ਤੇ ਸੰਗਰੂਰ ਜ਼ਿਲ੍ਹੇ 'ਚ ਕੀ ਡਿਫਰੈਂਸ ਹੈ।
ਬਹੁਤ। ਹਾਂਜੀ,
ਤੇ ਕਾਫੀ ਮੈਨੂੰ ਥੋੜਾ ਜਿਹਾ ਲੱਗਿਆ ਪਹਿਲਾਂ ਨਵਾਂ ਨਵਾਂ ਲੱਗਿਆ ਕਿ ਹਾਂ ਹਨਾ ਕਿਵੇਂ ਦੀ। ਬਾਕੀ ਮੇਰੇ ਸਹੁਰਾ ਸਾਹਿਬ ਆਰਮੀ 'ਚ ਹਨ, ਜਿਵੇਂ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਜਿਹੜੀ ਸਾਡੀ Family intro ਸੀ। ਤੇ ਇਹਨਾਂ ਦਾ ਪਰਿਵਾਰ ਜਿਹੜਾ ਸੀ ਬਹੁਤ ਹੀ ਵਧੀਆ ਸੀ, ਪੜ੍ਹੀ ਲਿਖੀ ਫੈਮਿਲੀ ਸੀ ਸਾਰੀ, ਤਾਂ ਮੈਨੂੰ ਫੈਮਿਲੀ ਬਹੁਤ ਵਧੀਆ ਲੱਗੀ। ਤੇ ਜਦੋਂ ਮੈਂ ਮਤਲਬ ਹੋਰ ਜਿਵੇਂ ਚਾਚੇ ਤਾਏ ਸਾਰਿਆਂ ਨਾਲ, ਤੇ ਮੈਨੂੰ ਬੜਾ ਆਊਟ ਜਿਹਾ ਲੱਗਦਾ ਸੀ, ਹਾਏ ਕਿਵੇਂ ਬੋਲਦੇ ਨੇ, ਕਿਵੇਂ ਗੱਲ ਕਰਦੇ ਨੇ।
ਮੇਨ ਚੀਜ਼ ਤਾਂ ਬੋਲਣ ਦੀ ਦਿੱਕਤ ਆਉਂਦੀ ਸੀ ਲੈਂਗੁਏਜ ਦੀ, ਜਿਹੜੀ ਅਸੀਂ ਆਪਣੀ ਲੈਂਗੁਏਜ ਯੂਜ਼ ਕਰਦੇ ਸੀ ਤੇ ਇਹ ਸਾਡਾ ਮਜ਼ਾਕ ਉਡਾਉਂਦੇ ਸੀ ਨਾ ਜਦੋਂ ਅਸੀਂ ਹਾਂ
ਹਾਂਜੀ। ਹਾਂ, ਤੇ ਅਸੀਂ ਇਹਨਾਂ ਦਾ ਉਡਾਉਂਦੇ ਸੀ।
ਇਹਨਾਂ ਦੀ ਤਾਂ ਸਟਾਰਟਿੰਗ 'ਚ ਸਮਝ ਨਹੀਂ, ਇੰਨੀ ਤੇਜ਼ ਬੋਲਦੇ ਹੁੰਦੇ ਸੀ ਨਾ, ਸਮਝ ਨਹੀਂ ਆਉਂਦੀ ਵੀ ਕੀ ਕਹਿਤਾ ਇਹਨਾਂ ਨੇ, ਹਨਾ।
ਹਾਂ
ਪਹਿਲੀ ਗੱਲ ਤਾਂ ਇਹ, ਪਲੀਜ਼ ਸੰਗਰੂਰ ਵਾਲੇ ਜਿਹੜੇ ਮਾਲਵੇ ਵਾਲੇ ਗੁੱਸਾ ਨਾ ਕਰਿਓ, ਅਸੀਂ ਸਿਰਫ ਤੁਹਾਨੂੰ ਜੋ ਸਾਡੇ ਨਾਲ ਬੀਤਿਆ ਸੀ ਤੁਹਾਨੂੰ ਉਹ ਦੱਸ ਰਹੇ ਹਾਂ ਨਾ,
ਹਾਂ
ਹਾਂ,
ਕਿਉਂਕਿ ਜਦੋਂ ਇਹਨਾਂ ਨੇ ਕਹਿਣਾ ਨਾ ਵੀ ਉਹ ਤਾਂ ਵਗ ਗਿਆ, ਉਹ ਵਗ ਗਈ, ਤੇ ਅਸੀਂ ਟੈਨਸ਼ਨ 'ਚ ਪੈ ਜਾਣਾ ਵੀ
ਅਸੀਂ ਉਹਨੂੰ ਸਮਝਦੇ ਵੀ ਕੀ
ਹਾਂ, ਕਿ ਆਹ ਕੀ ਹੋ ਗਿਆ।
ਹਾਂ
ਗੱਲ ਹੋ ਗਈ ਹਨਾ, ਕਿਸੇ ਨਾਲ ਵੀ ਸਭ ਠੀਕ ਠਾਕ ਐ ਕਾਹਤੋਂ ਕਹਿੰਦੇ ਵੀ ਉਹ ਤਾਂ ਵਗ ਗਿਆ।
ਹਾਂ ਵਗ ਗਿਆ, ਵੀ ਵਗ ਗਿਆ ਸਾਡੇ ਮਤਲਬ ਇਹ ਹੁੰਦਾ ਵੀ ਜਿਵੇਂ ਕੁਝ ਡੁੱਲ ਗਿਆ ਲਾ ਲਓ ਹਨਾ, ਉਦੋਂ ਕਹਿਣਾ ਵੀ ਵਗ ਗਿਆ, ਵੀ ਫਲਾਣੀ ਚੀਜ਼ ਬੋਤਲ 'ਚ ਵਗ ਗਈ ਹਨਾ, ਸਾਡੇ ਇਦਾਂ ਕਹਿੰਦੇ।
ਹਾਂ ਵਗ ਗਈ, ਵਗ ਗਈ,
ਇਹਨਾਂ ਜਦੋਂ ਅਸੀਂ ਨਾ ਪਹਿਲਾਂ ਤਾਂ ਵਗ ਗਿਆ ਨੂੰ ਸਮਝਿਆ ਕਿ ਕੀ ਹੁੰਦਾ ਇਹ, ਅਸੀਂ ਕਿਹਾ ਵੀ ਇਹ ਕਹਿੰਦੇ ਵਗ ਗਿਆ ਨਹੀਂ ਵਗ ਗਿਆ, ਬੱਬੇ ਤੇ ਵਗ ਗਿਆ ਹੁੰਦਾ।
ਵਗ, ਹਾਂ,
ਹਾਂ।
ਤੇ ਜਦੋਂ ਅਸੀਂ ਘਰ ਦੇ ਵਿੱਚ ਕੋਈ ਗੱਲ ਕਰਨੀ ਬੋਲਣਾ ਤੇ ਸਾਡੇ ਤੁਹਾਨੂੰ ਪਤਾ ਜ਼ਿਆਦਾ ਹਨਾ ਬਟਾਲੇ ਸਾਈਡ ਕਰਦੇ ਆ ਵੀ ਤੁਰ ਗਿਆ ਕਹਿੰਦੇ ਸੀ, ਇਹ
ਇਹ ਵਗ ਗਿਆ ਕਹਿੰਦੇ ਸੀ, ਅਸੀਂ ਤੁਰ ਗਿਆ ਕਹਿੰਦੇ ਹਾਂ। ਤੇ ਫਿਰ ਇਹਨਾਂ ਨੇ ਬਸ ਐ ਹਸੀ ਮਜ਼ਾਕ 'ਚ ਗੱਲਾਂ ਚੱਲੀ ਜਾਣੀਆਂ ਕਿ ਅਸੀਂ ਤੁਰ ਗਿਆ ਕਹਿਤਾ, ਇਹਨਾਂ ਨੇ ਵਗ ਗਿਆ ਕਹਿਤਾ, ਤੇ ਐਵੇਂ ਹੀ ਚੱਲੀ ਗਿਆ।
ਵਗ ਗਿਆ ਕਹਿਤਾ, ਤੇ ਫਿਰ ਬੜਾ ਵਧੀਆ ਵੀ ਲੱਗਣਾ ਇਹ ਅਸੀਂ
ਫਿਰ
ਹਾਂ
ਆਪਣੀ ਭਾਸ਼ਾ ਬੋਲਣੀ।
ਇੱਕ ਇਹਨਾਂ ਦੇ ਨਾ ਅ, ਸਬਜ਼ੀ ਕੋਈ ਮਰਜ਼ੀ ਬਣਾਣੀ, ਚਾਹੇ ਗੋਭੀ ਦੀ ਬਣਾਣੀ, ਚਾਹੇ ਊਂ ਦਾਲ ਬਣਾਣੀ, ਚਾਹੇ ਰਾਜ ਕੋਈ ਵੀ ਸਬਜ਼ੀ ਬਣਾਣੀ, ਇਹਨਾਂ ਨੇ ਹਰੇਕ ਨੂੰ ਕਹਿਣਾ ਕਹਿਣਾ ਆਲੂਆਂ ਦੀ ਦਾਲ ਬਣਾਈ,
ਹਾਂ
ਹਾਂ,
ਗੋਭੀ ਦੀ ਦਾਲ। ਅਸੀਂ ਕਹਿਣਾ ਵੀ ਹਾਏ ਇਹ ਕਿਵੇਂ ਦੇ ਲੋਕ ਨੇ ਵੀ ਆਲੂਆਂ ਦੀ ਦਾਲ, ਆਲੂਆਂ ਦੀ ਦਾਲ ਕਿਵੇਂ? ਫਿਰ ਅਸੀਂ ਸੁਣਨਾ ਉਬਾਲ ਕੇ ਘੋਟ ਕੇ ਬਣਾਈ ਹੋਣੀ ਵੀ ਉਹਨੂੰ ਦਾਲ ਕਹਿੰਦੇ ਹੋਣਗੇ।
ਹਾਂ, ਕੋਈ ਘੋਟ ਦਿੱਤੇ ਹੋਣੇ ਕਿ ਉਹ ਦਾਲ ਬਣ ਗਈ ਹੋਣੀ ਆਲੂਆਂ ਦੀ।
ਮੈਂ
ਫਿਰ ਹੌਲੀ ਹੌਲੀ ਪਤਾ ਲੱਗਿਆ ਵੀ ਹਰੇਕ ਸਬਜ਼ੀ ਨੂੰ ਵੀ ਉਰੇ ਦਾਲ ਹੀ ਕਹਿੰਦੇ ਨੇ।
ਦਾਲ ਹੀ ਕਹਿੰਦੇ ਨੇ। ਤੇ ਮੈਂ ਵੀ ਜਦੋਂ ਪਹਿਲਾਂ ਦੇਖਿਆ ਕਿ ਮੈਂ ਆਈ ਹਨਾ, ਚਲ ਫਿਰ ਸੱਚ ਸੋਨੂ ਦੀਦੀ ਆਏ, ਸੋਨੂ ਨੂੰ ਲੈਣ ਵਾਸਤੇ ਆਏ ਅਸੀਂ ਹਨਾ, ਜਦੋਂ ਕਹਿੰਦੇ ਮਿਲਣੀ ਕਰਨ ਆਉਂਦੇ ਨੇ।
ਹਾਂ, ਇੱਕ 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 ਹਫ਼ਤੇ ਬਾਅਦ ਆਏ, ਇੱਕ ਹਫ਼ਤੇ ਬਾਅਦ ਆਏ।
ਹਾਂ, ਤੇ ਹਫ਼ਤੇ ਬਾਅਦ ਅਸੀਂ ਤਾਂ ਆਏ ਸੀ ਕਿਉਂਕਿ ਇੱਕ ਦੂਰ ਪੈਂਦਾ ਸੀ ਜ਼ਿਆਦਾ, ਇਸ ਕਰਕੇ ਵੀ ਮੰਮੀ ਹੋਰੀ ਕਹਿੰਦੇ ਥੋੜਾ ਠਹਿਰ ਕੇ ਚੱਲਾਂਗੇ, ਕੁਛ ਵਿਆਹ ਦੇ ਥੱਕੇ ਥੁੱਕੇ ਹੋਏ ਸੀ ਅਸੀਂ ਸਾਰੇ।
ਹੂੰ।
ਤੇ ਉਦੋਂ ਲੈਣ ਆਏ ਅਸੀਂ ਤੇ ਇਹ ਸੋ ਕਹਿੰਦੇ ਇਹਨਾਂ ਦੇ ਮਾਸੀ ਹੋਰੀ ਆਏ ਹੋਏ ਸੀ ਕੁਲਿੰਦਰ ਹੋਰਾਂ ਦੇ, ਉਹ ਕਹਿੰਦੇ ਇਹਨਾਂ ਨੇ ਤਾਂ ਭਾਈ ਮਟਰ ਪਨੀਰ ਦੀ ਦਾਲ ਬਣਾਈ ਏ।
ਹਾਂ
ਭਾਈ ਜਦੋਂ ਉਹਨਾਂ ਨੇ ਕਿਹਾ ਨਾ ਮਟਰ ਪਨੀਰ ਦੀ ਦਾਲ ਬਣਾਈ, ਮੈਂ ਤਾਂ ਨਾ ਟੈਨਸ਼ਨ ਚ ਆ ਗਈ, ਮੈਂ ਕਿਹਾ ਮਟਰ ਪਨੀਰ ਦੀ ਦਾਲ ਕਿਹੋ ਜਿਹੀ ਹੋਣੀ ਏ, ਵੀ ਸਬਜ਼ੀ ਤਾਂ ਸੁਣੀ ਸੀ ਮਟਰ ਪਨੀਰ ਦੀ ਦਾਲ ਕਿਵੇਂ ਦੀ ਹੋ ਸਕਦੀ ਹੈ ਨਾ। ਤੇ ਚਲੋ ਅਸੀਂ ਜਦੋਂ ਰੋਟੀ ਰਾਟੀ ਖਾਧੀ, ਕਿਹਾ ਇਹਨਾਂ ਤਾਂ ਸਬਜ਼ੀ ਬਣਾਈ ਤੇ ਸਾਨੂੰ ਕਹਿੰਦੇ ਦਾਲ ਬਣਾਈ ਏ।
ਹਾਂ, ਦਾਲ ਬਣਾਈਏ।
ਵੀ ਏਦਾਂ ਨਾ ਹਸੀ ਮਜ਼ਾਕ ਦੇ ਵਿੱਚ ਕਦੋਂ ਟਾਈਮ ਲੰਘ ਗਿਆ ਸਾਨੂੰ ਪਤਾ ਹੀ ਨਹੀਂ ਲੱਗਿਆ ਹੈਗਾ। ਤੇ ਦੂਸਰੀ ਗੱਲ ਇਹ ਸੀ ਕਿ ਸਾਡੀ ਫੈਮਿਲੀ ਦਾ ਬਹੁਤ ਜ਼ਿਆਦਾ ਫਰਕ ਸੀ, ਆਮ ਲਾ ਲਓ ਵੀ ਪਿੰਡ ਦੇ ਵਿੱਚ ਨਹੀਂ ਸੀ ਇੰਨਾ ਇਹ ਵਿਚਰੇ ਹੋਏ ਬਾਹਰ ਰਹਿਣ ਕਰਕੇ।
ਫਰਕ ਸੀ। ਤੇ ਬਾਕੀ ਮੇਰੀ ਮੈਰਿਜ ਤੋਂ ਬਾਅਦ ਇੱਕ ਵੀਕ ਤੋਂ ਬਾਅਦ ਡੈਡੀ ਆਰਮੀ 'ਚ ਹਨ ਤੇ ਅਸੀਂ ਨਾਲ ਹੀ ਡੈਡੀ ਦੇ ਚਲੇ ਗਏ ਸਾਰੀ ਫੈਮਿਲੀ, ਮੈਂ, ਮੇਰੇ ਦੋਨੇ ਦਿਓਰ ਤੇ ਮੇਰੇ ਹਸਬੈਂਡ, ਅਸੀਂ ਸਾਰੇ ਆਰਮੀ ਚਲੇ ਗਏ। ਉਹਨਾਂ ਦੀ ਡੈਡੀ ਉਦੋਂ ਮੱਧ ਪ੍ਰਦੇਸ਼ ਰਹਿੰਦੇ ਸੀ, ਜਬਲਪੁਰ, ਤੇ ਅਸੀਂ ਮੈਂ ਉੱਥੇ ਦੋ ਸਾਲ ਉੱਥੇ ਰਹੀ ਹਾਂ ਡੈਡੀ ਹੋਰਾਂ ਦੇ ਨਾਲ। ਤੇ ਉਦੋਂ ਬਾਅਦ ਫਿਰ ਅਸੀਂ ਦੁਬਾਰਾ ਜਦੋਂ ਡੈਡੀ ਡੈਡੀ ਦੀ ਰਿਟਾਇਰਮੈਂਟ ਹੋ ਗਈ ਤਾਂ ਫਿਰ ਅਸੀਂ ਆਪਣੇ ਪਿੰਡ ਆ ਗਏ। ਸਾਡਾ ਪਿੰਡ ਘਰ ਹੁੰਦਾ ਸੀ ਤੇ ਫਿਰ ਅਸੀਂ ਥੋੜ੍ਹਾ ਚਿਰ ਪਿੰਡ ਰਹੇ। ਉਦੋਂ ਬਾਅਦ ਡੈਡੀ ਨੇ ਆਪਣੇ, ਸਾਡੀ ਇੱਥੇ ਪੈਲੀ ਸੀ, ਮਤਲਬ ਖੇਤ ਕਹਿ ਲਓ, ਇੱਧਰ ਖੇਤ ਕਹਿ ਦਿੰਦੇ ਨੇ।
ਹਾਂ, ਸਾਡੇ ਪੈਲੀ ਕਹਿ ਦਿੰਦੇ ਨੇ।
ਤੇ ਫਿਰ ਅਸੀਂ ਹੌਲੀ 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 ਡੈਡੀ ਨੇ ਕਿਹਾ ਕਿ ਹੁਣ ਸਾਡੀ ਫੈਮਿਲੀ ਵੱਡੀ ਏ ਤੇ ਸਾਨੂੰ ਇਹ ਘਰ ਛੋਟਾ ਪੈ ਰਿਹਾ, ਤੇ ਫਿਰ ਡੈਡੀ ਹੋਰੀ ਨੇ ਕਿਹਾ ਕਿ ਅਸੀਂ ਖੇਤਾਂ 'ਚ ਘਰ ਪਾਵਾਂਗੇ। ਫਿਰ ਅਸੀਂ ਜੀ ਅਸੀਂ ਆਹ ਜਿਹੜਾ ਸਾਡਾ ਘਰ ਤੁਸੀਂ ਦੇਖ ਰਹੇ ਹੋ ਵਲੋਗਾਂ ਦੇ ਵਿੱਚ, ਤੇ ਫਿਰ ਅਸੀਂ ਇਹ ਘਰ ਪਾਉਣਾ ਸਟਾਰਟ ਕੀਤਾ ਜਦੋਂ ਮੇਰੀ ਮੈਰਿਜ ਹੋਈ। ਅਮਨ ਦੀ ਉਦੋਂ ਮੈਰਿਜ ਨਹੀਂ ਸੀ ਹੋਈ।
ਹਾਂ, ਤੇ ਜਿੱਥੋਂ ਮੇਰੇ ਵਿਆਹ ਦੀ ਗੱਲ ਚੱਲੀ, ਹੁਣ ਜਦੋਂ ਘਰ ਪਾਉਣਾ ਸ਼ੁਰੂ ਕੀਤਾ ਇਹਨਾਂ ਨੇ, ਘਰ ਪੈ ਗਿਆ ਜੀ।
ਹਾਂ
ਤੁਹਾਨੂੰ ਪਤਾ ਆਮ ਜਿਹੜੀ ਆਮ ਗੱਲ ਹੈ ਪਿੰਡਾਂ ਦੇ ਵਿੱਚ ਘਰ ਪਾਉਣਾ ਵੀ ਕਹਿ ਰਹੇ ਤਿੰਨ ਕਮਰੇ ਪਾ ਦੋ, ਸਿੱਧਾ ਅੱਗੇ ਬਰਾਂਡਾ ਪਾ ਦੋ ਤੇ ਵਾਸ਼ਰੂਮ ਵਗੈਰਾ ਹੋ ਗਿਆ, ਨਾਲ ਰਸੋਈ ਹੋ ਗਈ ਤੇ ਘਰ ਆਪਣਾ ਤਿਆਰ ਹੈ ਜੀ।
ਹਾਂ
ਕਿਉਂਕਿ ਪਹਿਲਾਂ ਇਦਾਂ ਹੀ ਚੱਲਦੇ ਹੁੰਦੇ ਸੀ ਘਰ, ਅੱਜ ਕੱਲ੍ਹ ਤੁਹਾਨੂੰ ਪਤਾ ਆਪਾਂ ਥੋੜੇ ਚੇਂਜਸ ਕਰਤੇ, ਇਦਾਂ ਸਾਰਾ ਕੁਝ ਅੰਦਰ ਹੀ ਅੰਦਰ ਹੋਣਾ ਚਾਹੀਦਾ, ਉੱਠ ਕੇ ਬਾਹਰ ਨਾ ਜਾਣਾ ਪਵੇ ਹਨਾ। ਤੇ ਇਸ ਘਰ ਤਿਆਰ ਹੋ ਗਿਆ ਜੀ, ਤਿੰਨ ਰੂਮ ਬਣ ਗਏ, ਕਿਚਨ ਬਣ ਗਈ, ਵਾਸ਼ਰੂਮ ਵਗੈਰਾ ਆਹ ਬਣ ਗਿਆ ਹਨਾ।
ਹਾਂ
ਤੇ ਸੋਨੂੰ ਉਸ ਟਾਈਮ ਕੀ ਹੋਇਆ ਕਿ ਭਾਜੀ ਦੀ ਜੋਬ ਹੈਗੀ ਸੀ ਮੰਡੀ ਗੋਬਿੰਦਗੜ੍ਹ ਹਨਾ, ਤੇ ਖੰਨੇ ਕੋਲ ਮੰਡੀ ਗੋਬਿੰਦਗੜ੍ਹ ਭਾਈ ਦੀ ਜੌਬ ਸੀ ਤੇ ਭਾਜੀ ਉੱਥੇ ਇਕੱਲੇ ਹੀ ਰਹਿੰਦੇ ਸੀ ਤੇ ਸੋਨੂੰ ਮਿਸਤਰੀਆਂ ਕਰਕੇ ਇੱਥੇ ਰਹਿੰਦੀ ਸੀ ਵੀ ਮੰਮੀ ਹੋਰਾਂ ਨੂੰ ਮਗਰੋਂ ਵੀ ਕੰਮ ਦਾ ਔਖਾ ਹੁੰਦਾ ਸੀ।
ਹਾਂ, ਖੰਨੇ। ਰੋਟੀ ਦਾ ਔਖਾ ਸੀ ਕਿ ਮਿਸਤਰੀ ਲੱਗੇ ਹੋਏ ਸੀ, ਫਿਰ ਘਰ 'ਚ ਕੋਈ ਨਹੀਂ ਸੀ, ਮੈਂ ਤੇ ਮੰਮੀ ਸੀ ਰੋਟੀ ਬਣਾਉਣ ਵਾਲੇ। ਤੇ ਫਿਰ ਇੱਧਰ ਕੰਮ ਕਰਦੀ, ਉੱਧਰ ਅਵਤਾਰ ਨੇ ਕਹਿ ਦੇਣਾ ਕਿ ਮੈਂ ਡਿਊਟੀ ਕਰ ਰਿਹਾ ਤੇ ਮੈਨੂੰ ਡਿਊਟੀ ਜਾਣਾ, ਮੈਨੂੰ ਟਿਫਨ ਵੀ ਬਣਾਉਣਾ ਪੈਂਦਾ ਸਾਰਾ।
ਹਾਂ,
ਤੇ ਫਿਰ ਨਾ ਥੋੜ੍ਹਾ ਜਿਹਾ ਕੰਮ ਕੰਪਲੀਟ ਹੋ ਗਿਆ ਸਾਡੇ ਘਰ ਦਾ, ਤੇ ਮੈਨੂੰ ਅਵਤਾਰ ਕਹਿੰਦੇ ਕਿ ਸਾਰੇ ਮੇਰੇ ਫਾਦਰ ਇਨ ਲਾਅ ਵੀ ਕਹਿੰਦੇ ਕਿ ਤੂੰ ਅਵਤਾਰ ਕੋਲ ਚਲੀ ਜਾ ਕਿ ਉਹਨੂੰ ਰੋਟੀ ਦਾ ਔਖਾ ਹੈ, ਹਾਂ ਤੂੰ ਚਲੀ ਜਾ।
ਹਾਂ ਵੀ ਅਸੀਂ ਸਾਰ ਲਾਂਗੇ ਪੁੱਤ, ਵੀ ਤੂੰ ਜਾ ਉੱਥੇ।
ਤੇ ਇਹ ਤੋਂ ਬਾਅਦ ਜੀ ਫਿਰ ਸਾਡੇ ਤਿੰਨ ਰੂਮ ਜਿਹੜੇ ਸੀ ਪਿੱਛੇ ਘਰ ਪਾਏ ਉਹ ਕੰਪਲੀਟ ਹੋ ਗਏ, ਤੇ ਮੈਂ ਮਤਲਬ ਉਹਨਾਂ ਨਾਲ ਚਲੀ ਗਈ ਮੰਡੀ ਗੋਬਿੰਦਗੜ੍ਹ ਅਵਤਾਰ ਦੇ ਨਾਲ, ਜਿੱਥੇ ਜੌਬ ਕਰਦੇ।
ਉੱਥੇ ਰੈਂਟ ਤੇ ਤੁਸੀਂ ਮਕਾਨ ਲੈ ਕੇ ਤੇ ਉੱਥੇ ਰਹਿ ਗਏ ਇਹ।
ਹਾਂ, ਤੇ ਫਿਰ ਉਹ ਤੋਂ ਬਾਅਦ ਘਰ 'ਚ ਫਿਰ ਮੰਮੀ ਰਹਿ ਗਏ ਇਕੱਲੇ ਤੇ ਡੈਡੀ ਰਹਿ ਗਏ ਤੇ ਛੋਟੇ ਦੋ ਦਿਓਰ ਰਹਿ ਗਏ, ਕੁਲਵਿੰਦਰ ਤੇ ਬਲਵਿੰਦਰ, ਜਿਹਨੂੰ ਤੁਸੀਂ ਜਾਣਦੇ ਹੋ।
ਹਾਂ, ਉਸ ਤੋਂ ਬਾਅਦ ਨਾ ਕੰਮ ਬਹੁਤ ਜ਼ਿਆਦਾ ਸੀ ਘਰੇ, ਲਾ ਲਓ ਸਾਡੇ ਡੰਗਰ ਵੀ ਸੀ, ਮੈਨੂੰ ਲੱਗਦਾ ਚਾਰ ਤਿੰਨ ਚਾਰ ਮੈਸਾਂ ਸਾਡੇ ਮੱਝਾਂ ਹੈਗੀਆਂ ਸੀ।
ਹਾਂ, ਮੱਝਾਂ, ਹਾਂ ਮੱਝਾਂ, ਹਾਂ।
ਇੱਧਰ ਮੈਸਾਂ ਕਹਿ ਦਿੰਦੇ ਨੇ, ਸਾਡੇ ਮੱਝਾਂ ਕਹਿੰਦੇ ਨੇ ਜੀ। ਤੇ ਤਿੰਨ ਚਾਰ ਮੱਝਾਂ ਹੈਗੀਆਂ ਸਾਡੇ ਤੇ ਡੈਡੀ ਦਾ ਐਕਸੀਡੈਂਟ ਹੋਣ ਕਾਰਨ ਡੈਡੀ ਪ੍ਰੋਪਰ ਨਹੀਂ ਸੀ ਕੰਮ ਕਰ ਪਾਉਂਦੇ ਤੇ ਸਾਰਾ ਕੰਮ ਨਾ ਬੜਾ ਵੀ ਲਾ ਲਓ, ਬਲਵਿੰਦਰ ਵੀ ਜੌਬ ਕਰਦਾ ਸੀ ਮੈਨੂੰ ਲੱਗਦਾ ਹਨਾ, ਤੇ ਕੁਲਵਿੰਦਰ ਹੀ ਘਰ ਹੁੰਦੇ ਸੀ ਤੇ ਕੁਲਵਿੰਦਰ ਇਕੱਲੇ ਫਸੇ ਹੋਏ ਸੀ ਤੇ ਉਸ ਕੁਛ ਦੁਖੀ ਵੀ ਸੀ ਕੁਲਵਿੰਦਰ ਵੀ ਮੇਰਾ ਉਧਰ ਜਵਾਬ ਨਹੀਂ ਆ ਰਿਹਾ ਵਿਆਹ ਦਾ।
ਹਾਂ, ਬਲਵਿੰਦਰ ਵੀ ਜੌਬ ਕਰਦਾ।
ਉਸ ਟਾਈਮ ਨਾ ਕੰਮ ਵੀ ਬਹੁਤ ਜ਼ਿਆਦਾ ਸੀ ਘਰੇ ਤੇ ਮੱਝਾਂ ਵੀ ਰੱਖੀਆਂ ਹੋਈਆਂ ਸੀ ਤੇ ਫਸ ਗਏ। ਉਸ ਤੋਂ ਬਾਅਦ ਇਕੱਲੇ ਕੁਲਵਿੰਦਰ ਤੇ ਬਲਵਿੰਦਰ ਚਲਾ ਗਿਆ ਆਪਣੀ ਡਿਊਟੀ ਤੇ, ਰਹਿ ਗਏ ਘਰੇ ਕੁਲਵਿੰਦਰ, ਮੰਮੀ ਤੇ ਡੈਡੀ।
ਹਾਂ
ਤੇ ਡੈਡੀ ਕੋ ਜ਼ਿਆਦਾ ਕੰਮ ਨਹੀਂ ਸੀ ਹੁੰਦਾ, ਤੁਹਾਨੂੰ ਪਤਾ ਡੈਡੀ ਦਾ ਐਕਸੀਡੈਂਟ ਹੋ ਗਿਆ, ਤੁਹਾਨੂੰ ਪਿਛਲੇ ਵਲੌਗ 'ਚ ਦੱਸਿਆ ਸੀ ਨਾ। ਤੇ ਬਾਕੀ ਕੁਲਵਿੰਦਰ ਨੇ ਕੀ ਕਰਨਾ, ਭਾਬੀ ਹੋਰਾਂ ਨੂੰ ਕਹਿਣਾ ਜਿਵੇਂ ਅਵਤਾਰ ਭਾਈ ਨੂੰ ਵੀ ਹੁਣ ਪੁੱਛੋ ਉਧਰ ਵੀ ਰਿਸ਼ਤਾ ਕਰਦੇ ਨੇ ਕਿ ਨਹੀਂ ਕਰਦੇ ਹੈਗੇ ਹਨਾ।
ਹਾਂ, ਕਿ ਕੰਮ ਦਾ ਬਹੁਤ ਔਖਾ ਹੋਇਆ ਪਿਆ ਤੇ ਉਹਨਾਂ ਨੂੰ ਕਹੋ ਤੁਸੀਂ ਕਿ ਰਿਸ਼ਤਾ ਕਰ ਦੇਣ, ਤੇ ਤੁਸੀਂ ਤਾਂ ਚਲੇ ਗਏ ਹੋ ਬਾਹਰ, ਕਿ ਅਵਤਾਰ ਦੀ ਰੋਟੀ ਨਹੀਂ ਪੱਕਦੀ ਤੇ ਹੁਣ ਇੱਥੇ ਔਖਾ ਹੋ ਗਿਆ।
ਹਾਂ ਹਾਂ, ਵੀ ਇਹਨਾਂ ਦੀ ਰੋਟੀ ਨਹੀਂ ਸੀ ਪੱਕਦੀ, ਰੋਟੀ ਤਾਂ ਪੱਕਦੀ ਸੀ, ਮੰਮੀ ਕਰ ਲੈਂਦੇ ਸੀ, ਪਰ ਫੇਰ ਵੀ ਤੁਹਾਨੂੰ ਪਤਾ ਘਰ ਦੇ ਵਿੱਚ ਮਿਸਤਰੀ ਲੱਗੇ ਹੋਣੇ, ਹੋਰ ਵਿੱਚ ਡੰਗਰਾਂ ਦਾ ਕੰਮ ਹੋ ਗਿਆ ਤੇ ਕੰਮ ਬਹੁਤ ਜ਼ਿਆਦਾ ਹੋ ਗਿਆ ਸੀ।
ਹਾਂ,
ਤੇ ਏਦਾਂ ਹੀ ਕਰਦੇ ਕਰਾਉਂਦੇ ਫਿਰ ਇੱਕ ਦਿਨ ਮੰਮੀ ਹੋਰਾਂ ਨੇ ਭਾਜੀ ਅਵਤਾਰ ਨਾਲ ਗੱਲ ਕੀਤੀ, ਕਹਿੰਦੇ ਤੇਰੇ ਸਹੁਰੇ ਨੂੰ ਪੁੱਛ ਕੀ ਕਰਨਾ ਉਹਨਾਂ ਨੇ, ਵੀ ਜੇ ਤਾਂ ਕਰਨਗੇ ਤਾਂ ਦੱਸਣ, ਜੇ ਨਹੀਂ ਭਾਈ ਅਸੀਂ ਕਿਤੇ ਹੋਰ ਕਰਨ ਵਾਲੇ ਬਣੀਏ ਨਾ।
ਹੋਰ ਕਰੀਏ। ਹਾਂ
ਤੇ ਚਲੋ ਕਰਦੇ ਕਰਾਉਂਦੇ ਭਾਜੀ ਤੇ ਸੋਨੂ ਵੀ ਗਏ ਸਾਡੇ ਕੋਲ ਉੱਥੇ ਮੰਮੀ ਹੋਰਾਂ ਕੋਲ, ਤੇ ਜਾ ਕੇ ਇਹਨਾਂ ਨੇ ਗੱਲਬਾਤ ਕੀਤੀ ਤੇ ਡੈਡੀ ਨੇ ਇੱਕ ਵਾਰ ਤਾਂ ਮਨਾ ਕਰਤਾ, ਡੈਡੀ
ਹਾਂ, ਡੈਡੀ ਕਹਿੰਦੇ ਕਿ ਮੈਂ ਇੱਕ ਘਰ 'ਚ ਦੋ ਕੁੜੀਆਂ ਨਹੀਂ ਵਿਆਹਣੀਆਂ ਹੈਗੀਆਂ।
ਨਹੀਂ ਵਿਆਹੁਣੀਆਂ ਹੈਗੀਆਂ।
ਤੇ ਅਸੀਂ ਵੀ ਚੁੱਪ ਕਰਕੇ, ਮੈਂ ਤੇ ਅਵਤਾਰ ਅਸੀਂ ਜ਼ਿਆਦਾ ਗੱਲ ਨਹੀਂ ਕੀਤੀ, ਅਸੀਂ ਆ ਗਏ। ਤੇ ਮੇਰੇ ਮੰਮੀ ਕਹਿੰਦੇ ਪੇਕਿਆਂ ਵਾਲੇ, ਉਹ ਕਹਿੰਦੇ ਕਿ ਚੱਲ ਕੋਈ ਗੱਲ ਨਹੀਂ, ਤੁਸੀਂ ਫਿਲਹਾਲ ਹਜੇ ਜਾਓ ਤੇ ਮੈਂ ਤੁਹਾਡੇ ਮਾਮਿਆਂ ਨਾਲ ਗੱਲ ਕਰਾਂਗੀ, ਜੇ ਆਪਾਂ ਬਹਿ ਕੇ ਡੈਡੀ ਨਾਲ ਗੱਲ ਕਰਾਂਗੇ, ਜਿਵੇਂ ਕਹਿਣਗੇ ਫਿਰ ਆਪਾਂ ਤੁਹਾਨੂੰ ਦੱਸਾਂਗੇ।
ਦੱਸਾਂਗੇ। ਤੇ ਬਸ ਦੱਸਣਾ ਕੀ ਸੀ, ਉਸ ਤੋਂ ਬਾਅਦ ਮੰਮੀ ਨੇ ਫਿਰ ਨਾਨਕਿਆਂ ਨਾਲ ਗੱਲ ਕੀਤੀ। ਤੁਹਾਨੂੰ ਪਤਾ ਹੈ ਹਨਾ ਕਿ ਪੇਕਿਆਂ ਤੇ ਬਹੁਤ ਜ਼ਿਆਦਾ ਮਾਣ ਹੁੰਦਾ ਹਨਾ ਧੀਆਂ ਨੂੰ, ਤੇ ਸਾਡੇ ਮੰਮੀ ਨੂੰ ਵੀ ਆਪਣੇ ਪੇਕਿਆਂ ਤੇ ਬਹੁਤ ਮਾਣ ਹੈ ਤੇ ਬਹੁਤ ਸਪੋਰਟ ਕੀਤੀ ਸਾਡੇ ਨਾਨਕਿਆਂ ਨੇ ਵੀ, ਐਵੇਂ ਕਹਿ ਦਈਏ ਹਨਾ ਵੀ ਜਿੰਨੀ ਜਿਹੜੀ ਗੱਲ ਮੰਮੀ ਨੇ ਕਹਿਣੀ ਜਾਂ ਕਰਨੀ ਡੈਡੀ ਹੋਰਾਂ ਨੇ, ਤੇ ਮੰਮੀ ਪਹਿਲਾਂ ਅਸੀਂ ਨਾਨਕੇ ਮੰਮੀ ਨੇ ਫੋਨ ਕਰਕੇ ਪੁੱਛਣਾ, ਤੇ ਜਿਵੇਂ ਸਾਡੇ ਮਾਮਿਆਂ ਨੇ ਕਹਿ ਦੇਣਾ ਮੰਮੀ ਨੇ ਉਵੇਂ ਹੀ ਕਰਨਾ।
ਹੂੰ। ਹਾਂ ਹਾਂ, ਫੋਨ ਕਰਕੇ ਪੁੱਛਣਾ।
ਤੇ ਅਸੀਂ ਬਹੁਤ ਧੰਨਵਾਦ ਕਰਦੇ ਸਾਡੇ ਮਾਮਿਆਂ ਦਾ ਵੀ ਸਾਨੂੰ ਇੰਨੀ ਸਪੋਰਟ ਕੀਤੀ, ਸਾਡੀ ਮੰਮੀ ਦਾ ਇੰਨੇ ਔਖੇ ਟਾਈਮ ਵਿੱਚ ਸਾਥ ਦਿੱਤਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਕਦੀ ਵੀ ਔਖੇ ਟਾਈਮ ਵਿੱਚ ਦਿੱਤਾ ਹੋਇਆ ਸਾਥ ਕਿਸੇ ਦਾ ਭੁੱਲਣਾ ਨਹੀਂ ਚਾਹੀਦਾ। ਤੇ ਸਾਨੂੰ ਅੱਜ ਵੀ ਉਹਨਾਂ ਦੇ ਜਿਹੜੇ ਅਹਿਸਾਨ ਸਾਡੇ ਤੇ ਕੀਤੇ ਹੋਏ ਸਾਨੂੰ ਯਾਦ ਨੇ।
ਤੇ ਚਲੋ ਜੀ, ਇੱਕੋ ਇੱਕ ਪਾਸੇ ਛੱਡਦੇ ਆਪਾਂ ਟੌਪਿਕ। ਤੇ ਚਲੋ ਮੰਮੀ ਨੇ ਗੱਲਬਾਤ ਕੀਤੀ ਤੇ ਮੰਮੀ ਕਹਿੰਦੇ ਡੈਡੀ ਮੰਨ ਗਏ, ਮਾਮਿਆਂ ਨੇ ਡੈਡੀ ਨੂੰ ਸਮਝਾਇਆ, ਕਹਿੰਦੇ ਕੋਈ ਹੋਰ ਰਿਸ਼ਤੇਦਾਰੀ ਲੱਭਾਂਗੇ, ਪਤਾ ਨਹੀਂ ਕਿਵੇਂ ਦੇ ਜੀ ਮਿਲਣਗੇ ਕਿਵੇਂ ਦੇ ਨਹੀਂ, ਵੀ ਇਹ ਜੀਆਂ ਦਾ ਆਪਾਂ ਨੂੰ ਭੇਤ ਹੈ ਹਨਾ।
ਹੂੰ
ਵੀ ਚਲੋ ਬਾਕੀ ਮੇਨ ਗੱਲ ਇਹ ਹੈ ਕਿ ਸਾਡੇ ਘਰ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਨਸ਼ਾ ਨਹੀਂ ਹੈਗਾ। ਤੇ ਕਹਿੰਦੇ ਨਾ ਵੀ ਧੀਆਂ ਗਰੀਬੀ ਵੀ ਕੱਟ ਲੈਂਦੀਆਂ ਨੇ, ਤੇ ਜਿਹੜੇ ਘਰ ਵਿੱਚ ਨਸ਼ਾ ਹੋਵੇ ਉੱਥੇ ਤੁਹਾਨੂੰ ਪਤਾ ਟਾਈਮ ਪਾਸ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ।
ਹੂੰ
ਤੇ ਬਾਕੀ
ਐਕਚੁਅਲੀ ਮੇਰੇ ਜਿਹੜੇ ਡੈਡੀ ਨੇ ਮੇਰੇ ਪੇਕਿਆਂ ਵਾਲੇ ਸਾਈਡ ਦੇ, ਉਹ ਥੋੜੀ ਡਰਿੰਕ ਕਰਦੇ ਸੀ ਤੇ ਉਹਦੇ ਕਰਕੇ ਮੰਮੀ ਜ਼ਿਆਦਾ ਡਰੇ ਹੋਏ ਸੀ।
ਹਾਂ
ਤੇ ਸਿਰਫ ਮੰਮੀ ਨੂੰ ਐ ਸੀ ਕਿ ਜਿਹੜੇ ਮੈਂ ਹੁਣ ਰਿਸ਼ਤੇ ਕਰ ਰਹੀ ਹਾਂ ਆਪਣੀਆਂ ਕੁੜੀਆਂ ਦੇ, ਤੇ ਉਹ ਡਰਿੰਕ ਨਹੀਂ ਕਰਦੇ ਹੈਗੇ ਮੁੰਡੇ। ਬਾਕੀ ਚਲੋ ਸਾਡੀ ਕਿਸਮਤ ਸੀ ਹਨਾ, ਐ ਤਾਂ ਕਿਸੇ ਦੇ ਢਿੱਡ 'ਚ ਵੜ ਕੇ ਤਾਂ ਵੇਖਿਆ ਨਹੀਂ ਜਾਂਦਾ ਕਿ ਹਾਂ ਕਿਸੇ ਨੇ ਕਹਿ ਦਿੱਤਾ ਤੇ ਅਸੀਂ ਮੰਨ ਲਿਆ ਹਨਾ।
ਹਾਂ
ਆਪਾਂ ਜਦੋਂ ਬੰਦੇ ਨਾਲ ਵਰਤਦੇ ਹਾਂ ਫਿਰ ਪਤਾ ਲੱਗਦਾ।
ਮੇਨ ਗੱਲ ਤਾਂ ਸੰਜੋਗਾਂ ਦੀ ਹੁੰਦੀ, ਦੇਖੋ ਸਾਡੇ ਸੰਜੋਗ ਵੀ ਹਨ, ਬਾਕੀ ਵਾਹਿਗੁਰੂ ਨੇ ਲਿਖਿਆ ਹੀ ਇਦਾਂ ਸੀ ਵੀ ਸਾਡਾ ਰਿਸ਼ਤਾ ਇੱਥੇ ਹੋਣਾ ਹਨਾ।
ਹਾਂ ਹਾਂ
ਤੇ ਚਲੋ ਆਪਾਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵਿੱਚ ਪੈ ਕੇ ਇਹ ਗੱਲ ਚਲਾਈ ਹਨਾ, ਵੀ ਉਹਨਾਂ ਦਾ ਵੀ ਉਹਨਾਂ ਦੇ ਸਦਕਾ ਹੀ ਸਾਡੇ ਰਿਸ਼ਤੇ ਇੱਥੇ ਹੋਏ ਨੇ।
ਹਾਂ
ਤੇ ਬਾਕੀ ਦੂਜੀ ਗੱਲ ਚਲੋ ਕਰਦਿਆਂ ਕਰਾਉਂਦਿਆਂ ਗੱਲ ਹੋ ਗਈ ਜੀ, ਤੇ ਇਹਨਾਂ ਨੂੰ ਫੋਨ ਕਰਤਾ ਮੰਮੀ ਹੋਰਾਂ ਨੇ ਵੀ ਹਾਂ ਵੀ ਸਾਡੇ ਵੱਲੋਂ ਹਾਂ ਇਹ ਰਿਸ਼ਤੇ ਦੀ, ਭਾਈ ਤੁਸੀਂ ਦੇਖ ਲਓ ਵੀ ਕਿਵੇਂ ਕਰਨਾ, ਕਦੋਂ ਵਿਆਹ ਰੱਖਣਾ ਏ।
ਹਾਂ
ਤੇ ਉਹ ਵੀ ਚਲੋ ਇਹਨਾਂ ਨਾਲ ਕਰਕੇ ਸਲਾਹ ਬਾਤ, ਤੇ ਉਧਰ ਮੰਮੀ ਹੋਰਾਂ ਨੇ ਨਾਨਕਿਆਂ ਨਾਲ ਦਾਦੀ ਹੋਰਾਂ ਨਾਲ ਗੱਲ ਕਰਕੇ ਹੈਂ
ਪ੍ਰਧਾਨ ਸਾਹਿਬ ਫਿਰ ਖੁਸ਼, ਪ੍ਰਧਾਨ ਸਾਹਿਬ ਖੁਸ਼।
ਫਿਰ ਪ੍ਰਧਾਨ ਸਾਹਿਬ ਖੁਸ਼ ਹੋ ਗਏ ਕਿ ਵਿਆਹ ਹੋਇਆ, ਨਾਲੇ ਤੇ ਘਰ ਦਾ ਕੰਮ ਜਿਹੜਾ ਰੋਟੀ ਪਾਣੀ ਦਾ ਮਤਲਬ ਬਹੁਤ ਔਖਾ ਹੋਇਆ।
ਹਾਂ ਨਾਲੇ ਜਿਹੜੀ ਸਿਰ ਤੇ ਤਲਵਾਰ ਲਟਕਦੀ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ, ਤੇ ਉਹ ਤਲਵਾਰ ਤੋਂ ਬਚਾਅ ਹੋ ਗਿਆ ਕੁਲਵਿੰਦਰ ਦਾ ਵੀ ਹਨਾ।
ਤੇ ਮੈਂ ਇਸ ਵੀਡੀਓ 'ਚ ਫਿਲਹਾਲ ਅਜੇ ਕੁਝ ਵੀ ਨਹੀਂ ਬੋਲੀ ਹੈਗੀ, ਬਹੁਤ ਘੱਟ ਬੋਲਦੀ ਪਈ ਹਾਂ, ਕਿਉਂਕਿ ਜਿਹੜੀ ਪਹਿਲਾਂ ਵਾਲੀ ਸਟੋਰੀ ਉਹ ਸਾਰੀ ਇਹਨਾਂ ਦੋਨਾਂ ਨੂੰ ਪਤਾ, ਮੈਂ ਤੇ ਆਪ ਸੁਣਦੀ ਪਈ ਇਹਨਾਂ ਦੇ ਮੂੰਹ 'ਚੋਂ ਵੀ ਕੀ ਕੀ ਹੋਇਆ ਸੀ।
ਤੇ ਗਗਨ ਵਾਸਤੇ ਵੀ ਨਵੀਂ ਸਟੋਰੀ ਅੱਜ ਇਹ।
ਹਾਂ, ਗਗਨ ਵਾਸਤੇ ਵੀ ਨਵੀਂ ਹੈ। ਤੇ ਐਵੇਂ ਜੀ ਫਿਰ ਚਾਰ ਸਾਲ ਬਾਅਦ ਫਿਰ ਅਮਨ ਦੀ ਮੈਰਿਜ ਹੋਈ ਹੈ।
ਤੇ ਹਾਂ ਇਹ ਵੀ ਨਹੀਂ ਕਿ ਅਸੀਂ ਸਾਲ ਦੋ ਸਾਲਾਂ ਬਾਅਦ ਹੀ ਕਰਤੀ, ਤੇ ਚਾਰ ਸਾਲ ਬਾਅਦ ਵਿਆਹ ਦੀ ਗੱਲ ਚੱਲੀ।
ਹਾਂ, ਚਾਰ ਸਾਲ ਬਾਅਦ।
ਚਲੋ ਸਾਡਾ ਜਿਵੇਂ ਤਿਵੇਂ ਕਰਕੇ ਤੁਸੀਂ ਪਹਿਲੇ ਵਲੋਗ 'ਚ ਦੇਖਿਆ ਵੀ ਸਾਡਾ ਵਿਆਹ ਕੋਈ ਜ਼ਿਆਦਾ ਅਸੀਂ ਤਾਮਝਾਮ ਨਹੀਂ ਕੀਤੇ ਹੈਗੇ, ਨਾ ਜ਼ਿਆਦਾ ਅਸੀਂ ਫਾਲਤੂ ਖਰਚੇ ਕੀਤੇ ਆ ਜੀ ਆਪਣੇ ਵਿਆਹਾਂ ਦੇ ਉੱਪਰ।
ਸਿੰਪਲ, ਸਿਰਫ ਮੇਰੀ ਮੈਰਿਜ ਹੋਈ ਜੀ ਪੈਲਸ 'ਚ ਹੋਈ ਤੇ ਵਧੀਆ ਇਹ ਬਰਾਤ ਬਰੂਤ ਲੈ ਕੇ ਗਏ ਸੀ ਕਾਫੀ ਜਿਵੇਂ ਰਿਵਾਜ ਸੀ।
ਹਾਂ
ਤੇ ਉਦੋਂ ਬਾਅਦ ਹੌਲੀ ਹੌਲੀ ਫਿਰ ਡੈਡੀ ਦਾ ਐਕਸੀਡੈਂਟ ਹੋ ਗਿਆ, ਤੁਹਾਨੂੰ ਦੱਸਿਆ। ਫਿਰ ਅਸੀਂ ਘਰ ਪਾਉਣ ਲੱਗ ਪਏ ਤੇ ਅਸੀਂ ਸੋਚਿਆ ਕਿ ਛੋਟਾ ਜਿਹਾ ਛੋਟਾ ਜਿਹਾ ਵਿਆਹ ਕਰਾਂਗੇ, ਬਾਹਲਾ ਖਰਚਾ ਨਹੀਂ ਕਰਨਾ ਹੈਗਾ। ਤੇ ਫਿਰ ਅਮਨ ਦੀ ਮੈਰਿਜ ਤੇ ਮੈਨੂੰ ਲੱਗਦਾ ਅਸੀਂ ਸੱਤ ਅੱਠ ਜਾਣੇ ਗਏ ਤੇ ਅਮਨ ਦੀ ਮੈਰਿਜ ਹੋ ਗਈ।
ਹਾਂ ਇਹਨਾਂ ਵੱਲੋਂ ਸਾਡੇ ਇੱਧਰ ਵੀ ਕੁਲਵਿੰਦਰ ਹੋਰਾਂ ਵੱਲੋਂ ਘੱਟ ਜਾਣੇ ਗਏ ਸੀ, ਬਟ ਐ ਕਿ ਸਾਡੇ ਵੱਲੋਂ ਉਧਰੋਂ ਸਾਡਾ ਵੀ ਪੂਰਾ ਵੀ ਪ੍ਰੋਗਰਾਮ ਸੀ
ਹਾਂ
ਸਾਡੇ ਸਾਰੇ ਹੀ ਸੀ
ਵਿਆਹ ਦਾ, ਸਾਰੇ
ਹਾਂ
ਰਿਸ਼ਤੇਦਾਰ ਸਾਡੇ।
ਰਿਸ਼ਤੇਦਾਰ ਸੀ। ਤੇ ਪਤਾ ਕੀ ਹੁੰਦਾ, ਦੇਖੋ ਆਪਾਂ ਇਹ ਨਹੀਂ ਕਹਿੰਦੇ ਵੀ ਵਿਆਹ ਤੇ ਪੈਸਾ ਨਾ ਲਾਓ, ਜਿਹਦੇ ਕੋਲ ਹੈਗਾ ਦੇਖੋ ਉਹਨਾਂ ਤੇ ਲਾਣਾ ਹੀ ਹੈ ਹਨਾ।
ਹਾਂ ਲਾਣੀ
ਤੇ ਕਈਆਂ ਵਾ ਕਈ ਵਾਰ ਇਹ ਹੁੰਦਾ ਵੀ ਆਪਾਂ ਨਾ ਲੋਕ ਦਿਖਾਵਾ ਕਰਨ ਵਾਸਤੇ ਕਰਜ਼ੇ ਚੱਕ ਲੈਂਦੇ ਆ ਵਿਆਹ ਕਰਨ ਵਾਸਤੇ, ਵੀ ਸਾਡੀ ਵੀ ਨੱਕ ਨਹੀਂ ਵੱਢਣੀ ਚਾਹੀਦੀ, ਵੱਢਣੀ ਚਾਹੀਦੀ ਹੈ ਨਾ, ਵੀ ਸਾਡਾ ਵਿਆਹ ਜਾਂ ਲੋਕਾਂ ਨੂੰ ਅਸੀਂ ਦਿਖਾ ਦਈਏ ਵੀ ਸਾਡਾ ਅਸੀਂ ਇਹ ਵਿਆਹ ਕੀਤਾ ਸੀ, ਪੈਲਸ ਕੀਤਾ ਸੀ, ਉਹ ਕੀਤਾ, ਇਹ ਕੀਤਾ।
ਹਾਂ
ਪਰ ਨਹੀਂ, ਹਮੇਸ਼ਾ ਬੰਦੇ ਨੂੰ ਆਪਣੀ ਚਾਦਰ ਦੇ ਕੇ ਪੈਰ ਪਸਾਰਨਾ ਚਾਹੀਦਾ, ਕਿਉਂਕਿ ਜਦੋਂ ਸਾਡੇ ਡੈਡੀ ਦਾ ਐਕਸੀਡੈਂਟ ਹੋ ਗਿਆ ਨਾ, ਤੇ ਸਾਰੀ ਜਿਹੜੀ ਘਰ ਦੀ ਜ਼ਿੰਮੇਵਾਰੀ ਉਹ ਕੁਲਵਿੰਦਰ ਦੇ ਸਿਰ ਤੇ ਆ ਗਈ।
ਸਾਰਾ
ਤੇ ਜਦੋਂ ਜ਼ਿੰਮੇਵਾਰੀ ਆਪਣੇ ਹੱਥ 'ਚ ਆਈ, ਇਹਨਾਂ ਨੂੰ ਪਤਾ ਲੱਗਿਆ ਵੀ ਹਾਂ ਵੀ ਅਸੀਂ ਕੀ ਕਰਨਾ, ਕਿਹਦਾ ਦੇਣਾ, ਕਿਹਦੇ ਕੋਲ ਲੈਣਾ ਏ। ਤੇ ਫਿਰ ਜਦੋਂ ਘਰੇ ਗੱਲਾਂ ਚੱਲਣ ਲੱਗ ਗਈਆਂ ਵੀ ਆਪਣੇ ਕੋਲ ਆਹ ਪੈਸਾ ਆਪਾਂ ਇੰਨਾ ਘਰ ਤੇ ਲਾਤਾ, ਹੁਣ ਆਪਾਂ ਇਹਦੇ ਵਿੱਚ ਹੀ ਆਪਣੇ ਘਰ ਦਾ ਜਿਹੜਾ ਗੁਜ਼ਾਰਾ ਕਰਨਾ ਹੈ ਹਨਾ।
ਹੂੰ
ਤੇ ਬਸ ਫਿਰ ਸਲਾਹ ਕਰਕੇ ਮੇਰੇ ਮੰਮੀ ਕਹਿੰਦੇ ਕਿ ਪੁੱਤ ਦੇਖੋ, ਕੋਈ ਵੀ ਫਾਲਤੂ ਖਰਚਾ ਕਰਨ ਦੀ ਲੋੜ ਨਹੀਂ ਹੈਗੀ, ਤੁਸੀਂ ਜਿੰਨੇ ਜਾਣੇ ਆ ਸਕਦੇ ਹੋ ਚੁੱਪ ਕਰਕੇ ਕੁੜੀ ਨੂੰ ਚੁੰਨੀ ਚੜਾਵਾ ਕਰਕੇ ਵੀ ਚਾਹੇ ਤੁਸੀਂ ਲੈ ਜਾਓ, ਹਨਾ। ਤੇ ਚਲੋ ਇਹ ਗਏ, ਸੋਨੂ ਹੁਰੀ ਗਏ, ਚੱਲ ਪੰਜ ਸੱਤ ਜਾਣੇ ਗਏ ਤੇ ਸਾਡਾ ਜਿਹੜਾ ਵਿਆਹ ਸੀ ਪੰਜ ਸੱਤ ਲਾ ਲਓ ਇਧਰੋਂ ਗਏ ਤੇ ਸਾਡੇ ਪੱਚੀ ਤੀਹ ਜਾਂ ਪੰਜਾਹ ਸੌ ਬੰਦਾ ਸਾਡੇ ਹੋਣਾ ਬਸ।
ਹੂੰ। ਹਾਂ ਹਾਂ, ਉਧਰੋਂ ਸੀ।
ਹਾਂ।
ਤੇ ਅਸੀਂ ਛੋਟਾ ਜਿਹਾ ਉਧਰ ਪੈਲਸ ਕੀਤਾ ਤੇ ਚਲੋ ਵਿਆਹ ਬਹੁਤ ਵਧੀਆ ਹੋ ਗਿਆ ਤੇ ਮੈਂ ਫਾਈਨਲੀ ਇਸ ਘਰ 'ਚ ਹਾਂ
ਐਵੇਂ ਹੋਈ ਜੀ ਅਮਨ ਦੀ ਆ ਗਈ ਅਮਨ। ਚਾਰ ਸਾਲਾਂ ਬਾਅਦ ਫਿਰ ਅਮਨ ਦੀ ਮੈਰਿਜ ਕੰਪਲੀਟ ਹੋ ਗਈ ਜੀ ਮੇਰੇ ਤੋਂ ਬਾਅਦ, ਤੇ
ਹੋ ਗਈ। ਤੇ ਸੋਨੂ ਨੇ ਕੀ ਕੀਤਾ, ਸੋਨੂ ਨੇ ਸ਼ੁਕਰ ਕੀਤਾ ਕਿ ਸੋਨੂ ਦੇ ਦਿਮਾਗ ਤੋਂ ਬੋਝ ਉਤਰ ਗਿਆ ਵੀ ਹੁਣ ਅਮਨ ਆ ਗਈ ਤੇ ਹੁਣ ਮੈਂ ਆਜ਼ਾਦ।
ਆਪਾਂ ਆਜ਼ਾਦ। ਫਿਰ ਉਹ ਤੋਂ ਬਾਅਦ ਮੇਰੀ ਜਿਹੜੀ ਮੇਰੀ ਜਰਨੀ ਹੈ, ਉਹ ਸਟਾਰਟਿੰਗ ਤੋਂ ਹੀ ਵਲੌਗਾਂ 'ਚ ਵੀ ਦੇਖੀ ਹੈ ਜੀ। ਫਿਰ ਉਹ ਤੋਂ ਬਾਅਦ ਅਵਤਾਰ ਨੇ ਜੌਬ ਚੇਂਜ ਕਰ ਲਈ ਮੰਡੀ ਗੋਬਿੰਦਗੜ੍ਹ ਤੋਂ, ਫਿਰ ਅਸੀਂ ਖੰਨੇ ਸ਼ਿਫਟ ਹੋ ਗਏ।
ਹਾਂ,
ਫਿਰ ਖੰਨੇ ਸ਼ਿਫਟ ਹੋਣ ਤੋਂ ਬਾਅਦ ਫਿਰ ਟ੍ਰਾਂਸਫਰ ਹੁੰਦੀ ਗਈ ਤਿੰਨ ਸਾਲ ਬਾਅਦ, ਕਦੇ ਅਸੀਂ ਬਠਿੰਡੇ, ਕਦੇ ਅਸੀਂ ਪਟਿਆਲੇ, ਕਦੇ ਅਸੀਂ ਜੰਮੂ, ਕਦੇ ਅਸੀਂ ਸੰਗਰੂਰ, ਤੇ ਐਵੇਂ ਹੀ ਕਰਦੇ ਰਹੇ ਤਿੰਨ ਤਿੰਨ ਸਾਲ ਬਾਅਦ। ਤੇ ਹੁਣ ਵੀ ਸਾਡੀ ਉਹੀ ਜਰਨੀ ਚੱਲ ਰਹੀ ਜੀ, ਹੁਣ ਵੀ ਅਸੀਂ ਸੰਗਰੂਰ ਸ਼ਿਫਟ ਹੋਏ ਹੋਏ ਹਾਂ ਜਿਵੇਂ ਤੁਸੀਂ ਦੇਖਿਆ। ਤੇ ਚਲੋ ਜੀ, ਹੁਣ ਇਹ ਤੋਂ ਬਾਅਦ ਆਉਂਦੀ ਹੈ ਗਗਨ ਦੀ ਵਾਰੀ, ਤੇ ਗਗਨ ਦੀ ਮੈਰਿਜ ਹੋਈ ਜੀ ਪੰਜ ਸਾਲ ਬਾਅਦ, ਤੇ ਉਹ ਹੁਣ ਗਗਨ ਕੌਰ ਦੱਸੇਗੀ।
ਗਗਨ ਦੀ ਵਾਰੀ। ਹਾਂ, ਮੇਰੇ ਮੇਰੇ ਵਿਆਹ ਤੋਂ ਬਾਅਦ ਪੰਜ ਸਾਲ ਤੋਂ ਬਾਅਦ ਹੋਈ ਗਗਨ ਦੀ ਮੈਰਿਜ, ਹਨਾ।
ਆ ਹਾਂ, ਮਤਲਬ ਮੇਰੇ ਵਿਆਹ ਤੋਂ ਚਾਰ ਸਾਲ ਬਾਅਦ ਤੇਰੀ ਹੋਈ, ਤੇ ਅਮਨ ਦੇ ਵਿਆਹ ਪੰਜ ਸਾਲ ਬਾਅਦ ਫਿਰ ਗਗਨ ਦੀ ਹੋਈ।
ਹਾਂ, ਗਗਨ ਦੀ ਹੋਈ।
ਹਾਂਜੀ।
ਮੇਰੀ ਮੇਰੀ ਮੈਰਿਜ ਬਾਰੇ ਵੀ ਥੋੜੀ ਜਿਹੀ ਇੰਟਰੋਡਕਸ਼ਨ ਤਾਂ ਅਮਨ ਹੀ ਦੇਗੀ, ਕਿਉਂਕਿ ਇਹਨੂੰ ਹੀ ਪਤਾ ਜ਼ਿਆਦਾ ਹਨਾ ਉਹਦੇ ਬਾਰੇ
ਹਾਂ,
ਫਿਰ
ਤਾਂ।
ਤੇ
ਮਤਲਬ ਲਾ ਲਓ ਮੈਂ ਅਮਨ ਦੀ ਵਿਚੋਲਣ ਸੀ ਤੇ ਅਮਨ ਫਿਰ ਗਗਨ ਦੀ ਵਿਚੋਲਣ ਸੀ।
ਹਾਂ, ਉਹ ਵੀ ਅਸੀਂ ਗਗਨ ਦੀ ਮੈਰਿਜ ਬਾਰੇ ਨਹੀਂ ਸੀ ਸੋਚਿਆ ਹੈਗਾ ਵੀ ਅਸੀਂ ਤੀਸਰੀ ਦਾ ਵੀ ਰਿਸ਼ਤਾ ਇੱਥੇ ਲੈ ਕੇ ਆਉਣਾ। ਤੇ
ਗਗਨ ਉਦੋਂ ਸਟੱਡੀ ਕਰ ਰਹੀ ਸੀ, ਗਗਨ ਗ੍ਰੈਜੂਏਸ਼ਨ ਫਸਟ ਈਅਰ 'ਚ ਐਡਮਿਸ਼ਨ ਲਈ ਸੀ ਗਗਨ ਨੇ।
ਹਾਂ, ਤੇ ਗਗਨ ਦੀ ਐਡਮਿਸ਼ਨ ਸੀ ਉੱਥੇ। ਬਾਕੀ ਨਾ ਕੁਛ ਕੁ ਹਾਲਾਤ ਘਰ ਦੇ ਇਦਾਂ ਦੇ ਹੋ ਜਾਂਦੇ ਕਿ ਬੰਦਾ ਕੋਈ ਕੰਮ ਕਰਨ ਲਈ ਮਜਬੂਰ ਹੋ ਜਾਂਦਾ, ਹਨਾ।
ਹੂੰ।
ਕਈ ਵਾਰ ਸਾਨੂੰ ਕੋਈ ਕੰਮ ਮਜਬੂਰੀ 'ਚ ਕਰਨਾ ਪੈਂਦਾ ਤੇ ਕਈ ਵਾਰ ਸਾਨੂੰ ਕੋਈ ਕੰਮ ਖੁਸ਼ੀ 'ਚ ਕਰਨਾ ਪੈਂਦਾ, ਹਨਾ। ਤੇ ਗਗਨ ਦੇ ਵਿਆਹ ਬਾਰੇ ਨਹੀਂ ਸੀ ਸੋਚਿਆ ਕਿ ਇੱਧਰ ਹੋਣਾ ਵੀ ਬਲਵਿੰਦਰ ਨਾਲ ਕਰਨਾ ਹੈ, ਹਨਾ, ਵੀ ਸਾਡੇ ਦਿਮਾਗ 'ਚ ਇਦਾਂ ਦੀ ਕੋਈ ਗੱਲ ਹੈ ਨਹੀਂ ਸੀ, ਹਨਾ ਸਾਨੂੰ ਹੀ।
ਹੈ ਹੀ ਨਹੀਂ ਸੀ। ਬਾਕੀ ਉਦੋਂ ਬਲਵਿੰਦਰ ਦਾ ਅਸੀਂ ਇਹ ਨਹੀਂ ਸੋਚਿਆ ਕਿ ਇੰਨੀ ਜਲਦੀ ਮੈਰਿਜ ਕਰ ਦਾਂਗੇ ਬਲਵਿੰਦਰ ਦੀ, ਤੇ ਗਗਨ ਵੀ ਪੜ੍ਹ ਰਹੀ ਸੀ ਤੇ ਸਾਡੇ ਦਿਮਾਗ 'ਚ ਨਹੀਂ, ਬਸ ਐਵੇਂ ਗੱਲਾਂ ਚੱਲਣ ਲੱਗ ਪਈਆਂ ਕਿ ਹਾਂ, ਜਦੋਂ ਹੌਲੀ ਹੌਲੀ ਟਾਈਮ ਲੰਘਿਆ ਫਿਰ ਕਹਿੰਦੇ ਕਿ ਛੋਟੇ ਦੀ ਮੈਰਿਜ ਕਰਨੀ, ਛੋਟੇ ਦੀ, ਸਾਡੀ ਸਹੁਰੇ ਫੈਮਿਲੀ ਸਾਰੀ ਕਹਿਣ ਲੱਗ ਪਈ।
ਹਾਂ ਹਾਂ ਵੀ ਬਲਵਿੰਦਰ ਦਾ ਹੁਣ ਵਿਆਹ ਕਰਨਾ ਵੀ ਤੁਸੀਂ ਕੋਈ ਰਿਸ਼ਤਾ ਦੇਖ ਲਓ ਇਹਦੇ ਵਾਸਤੇ, ਵੀ ਭਾਬੀਆਂ ਹੀ ਕਰਾਉਂਦੀਆਂ ਹੁੰਦੀਆਂ ਦਿਓਰਾਂ ਦੇ ਰਿਸ਼ਤੇ।
ਆ ਹਾਂ, ਉਸੇ ਰਸਤਾ ਦੇਖ ਲਓ। ਹਾਂ
ਤੇ ਚਲੋ ਅਸੀਂ ਦੇਖਣ ਲੱਗ ਗਏ ਵੀ ਹਾਂ, ਅਸੀਂ ਕਈਆਂ ਜਣਿਆਂ ਨੂੰ ਮੰਮੀ ਹੋਰਾਂ ਨੇ ਕਹਿ ਦੇਣਾ ਵੀ ਮੁੰਡਾ ਵਿਆਹੁਣ ਵਾਲਾ ਸਾਡਾ, ਵੀ ਕੋਈ ਰਿਸ਼ਤਾ ਹੋਇਆ ਦੱਸਿਓ, ਹਨਾ। ਤੇ ਇੱਥੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗੀ, ਸ਼ਾਇਦ ਹੋ ਸਕੇ ਤੁਹਾਨੂੰ ਕੁਝ ਗੱਲਾਂ ਸਾਡੀਆਂ ਨਾ ਵਧੀਆ ਲੱਗਣ, ਬਾਕੀ ਅਸੀਂ ਤੁਹਾਨੂੰ ਜੋ ਵੀ ਦੱਸ ਰਹੇ ਬਿਲਕੁਲ ਸੱਚ ਦੱਸ ਰਹੇ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ, ਠੀਕ ਹੈ ਨਾ। ਇਹ 'ਚ ਸਾਡੇ ਜਿਹੜੇ ਨੇ ਨਹੀਂ ਪਸੰਦ ਕਰਦੇ ਉਹ ਵੀ ਸਾਡੀ ਵੀਡੀਓ ਦੇਖਦੇ ਹੋਣਗੇ, ਸਾਨੂੰ ਪਤਾ।
ਹਾਂ, ਦੇਖ ਲਓ
ਤੇ ਤੁਹਾਨੂੰ ਪਤਾ ਜੀ ਅੱਜ ਦੇ ਟਾਈਮ 'ਚ ਕੋਈ ਕਿਸੇ ਨੂੰ ਨਾ ਖੁਸ਼ ਵੇਖ ਕੇ ਖੁਸ਼ ਨਹੀਂ ਹੈਗਾ। ਕਹਿੰਦੇ ਨਾ ਅੱਜ ਦੇ ਟਾਈਮ 'ਚ ਲੋਕ ਆਪਣੇ ਦੁੱਖ ਦੁੱਖ ਤੋਂ ਦੁਖੀ ਨਹੀਂ ਹੈਗੇ ਜਿੰਨਾ ਕਿ ਕਿਸੇ ਦੀ ਖੁਸ਼ੀ ਨੂੰ ਵੇਖ ਕੇ ਦੁਖੀ ਨੇ, ਹਨਾ।
ਕਿਸੇ ਦੇ।
ਤੇ ਚਲੋ ਸਾਨੂੰ ਬਹੁਤ ਵਧੀਆ ਪਰਿਵਾਰ ਮਿਲਿਆ, ਅਸੀਂ ਤਾਂ ਅੱਜ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਜਿਵੇਂ ਦਾ ਪਰਿਵਾਰ ਸਾਨੂੰ ਮਿਲਿਆ ਹਰੇਕ ਧੀ ਭੈਣ ਨੂੰ ਇਹੋ ਜਿਹਾ ਪਰਿਵਾਰ ਮਿਲੇ। ਕਿਉਂਕਿ ਦੇਖੋ ਜਦੋਂ ਅਸੀਂ ਪੇਕੇ ਘਰ ਦੁੱਖ ਦੇਖਿਆ ਹੁੰਦਾ ਨਾ ਤੇ ਸਾਨੂੰ ਕਿਤੇ ਨਾ ਕਿਤੇ ਆਸ ਹੁੰਦੀ ਹੋ ਸਕਦਾ ਵੀ ਸਾਨੂੰ ਸਹੁਰੇ ਘਰ ਜਾ ਕੇ ਸੁੱਖ ਮਿਲ ਜਾਏਗਾ, ਹਨਾ।
ਹਾਂ,
ਤੇ ਜਦੋਂ ਉਹ ਆਸ ਬੰਦੇ ਦੀ ਟੁੱਟ ਜਾਂਦੀ ਹੈ ਵੀ ਪੇਕੇ ਵੀ ਨੀ ਸੁੱਖ ਵੇਖਿਆ ਤੇ ਸਹੁਰੇ ਵੀ ਦੁੱਖ ਮਿਲ ਗਿਆ, ਤਾਂ ਦੱਸੋ ਉਹ ਧੀ ਨੇ ਕਿੱਥੇ ਜਾਣਾ? ਉਹਦੇ ਪੇਕੇ ਵੀ ਦੁਖੀ ਤੇ ਉਹ ਧੀ ਵੀ ਦੁਖੀ, ਤੇ ਜਿਹਦੇ ਜਿਹਦੀ ਧੀ ਦੁਖੀ ਜੋ ਉਹਦੇ ਪੇਕੇ ਮਾਂ-ਬਾਪ ਉਹਦੇ ਦੁਖੀ ਨੇ, ਹਨਾ। ਤੇ ਕਿਸੇ ਦੀ ਧੀ ਨਾ ਦੁਖੀ ਹੋਵੇ।
ਤੇ ਚਲੋ ਕਰਦਿਆਂ ਕਰਾਉਂਦਿਆਂ ਰਿਸ਼ਤੇ ਦੀ ਗੱਲ ਚੱਲੀ ਬਲਵਿੰਦਰ ਦੀ, ਤੇ ਅਸੀਂ ਮੰਮੀ ਹੋਰਾਂ ਨੇ ਕਹਿਣ ਲੱਗਣਾ ਕਿਸੇ ਨੂੰ ਵੀ ਰਿਸ਼ਤਾ ਕਰਾਓ, ਰਿਸ਼ਤਾ ਕਰਾਓ।
ਹੂੰ।
ਸਾਡੇ ਨਾਲ ਕੁਛ ਕੁ ਰਿਸ਼ਤੇਦਾਰ ਸਾਡੇ ਉਹ ਨਹੀਂ ਸੀ ਚਾਹੁੰਦੇ ਵੀ ਇਹਨਾਂ ਦੀ ਤੀਸਰੀ ਭੈਣ ਆਵੇ, ਹਾਲਾਂਕਿ ਉਹਨਾਂ ਦੇ ਦਿਮਾਗ 'ਚ ਹੈਗਾ ਸੀ ਵੀ ਕਿਤੇ ਤੀਸਰੀ ਭੈਣ ਦਾ ਰਿਸ਼ਤਾ ਨਾ ਲੈ ਆਉਣ ਉਰੇ, ਹਨਾ।
ਹਾਂ। ਨਾਲ ਪਰ ਸਾਡੇ ਦਿਮਾਗ 'ਚ ਇਹ ਗੱਲ ਨਹੀਂ ਸੀ ਹੈਗੀ।
ਹਾਂ, ਕਿਉਂਕਿ
ਤੇ ਬਾਕੀ ਆਪਾਂ ਇਹ ਕਹਿ ਸਕਦੇ ਹਾਂ, ਇੱਥੇ ਤੁਸੀਂ ਪਤਾ ਨਹੀਂ ਕਮੈਂਟ ਵੀ ਆਏਗਾ ਤੁਹਾਡਾ, ਕਿ ਸਾਰੇ ਰਿਸ਼ਤੇਦਾਰ ਮਾੜੇ ਨਹੀਂ ਹੁੰਦੇ ਦੇਖੋ, ਤੇ ਸਾਰੇ ਸਾਰੇ ਚੰਗੇ ਨਹੀਂ ਹੁੰਦੇ।
ਸਾਰੇ ਚੰਗੇ ਨਹੀਂ ਹੁੰਦੇ। ਬਾਕੀ ਚਲੋ ਆਪਾਂ ਤਾਂ ਉਹਨਾਂ ਦਾ ਵੀ ਧੰਨਵਾਦ ਕਰਦੇ ਜਿਹੜੇ ਰਿਸ਼ਤੇਦਾਰਾਂ ਨੇ ਇਹ ਗੱਲਾਂ ਸਾਡੇ ਘਰਦਿਆਂ ਦੇ ਦਿਮਾਗ 'ਚ ਪਾਈਆਂ ਵੀ ਤੀਸਰੀ ਭੈਣ ਦਾ ਰਿਸ਼ਤਾ ਨਾ ਕਰ ਲਿਓ, ਹਨਾ, ਵੀ ਕੋਈ ਨਵੀਂ ਲੈ ਕੇ ਆਇਓ, ਵੀ ਹੋ ਸਕਦਾ ਵੀ ਕੁਝ ਹੋਰ ਵਧੀਆ ਹੋਵੇ, ਹਨਾ।
ਹਾਂ। ਹਾਂ ਹਾਂ ਹਾਂ।
ਤੇ ਚਲੋ ਉਹਨਾਂ ਨੇ ਸਾਡੇ ਦਿਮਾਗ 'ਚ ਤਾਂ ਇਹ ਚੀਜ਼ ਉਦੋਂ ਆਈ ਵੀ ਅੱਛਾ ਸਾਡੇ ਘਰ ਦੇ 'ਚ ਇਹ ਪਲੈਨਿੰਗਾਂ ਕਰਵਾ ਰਹੇ ਨੇ ਸਾਡੇ ਰਿਸ਼ਤੇਦਾਰ ਵੀ ਤੀਸਰੀ ਦਾ ਰਿਸ਼ਤਾ ਨਾ ਕਰਿਓ, ਵੀ ਦੋ ਆ ਗਈਆਂ ਬਹੁਤ ਨੇ, ਵੀ ਹੁਣ ਤੁਸੀਂ ਕੋਈ ਤੀਸਰੀ ਨਵੀਂ ਲੈ ਕੇ ਆਓ, ਹੋ ਸਕਦਾ ਉਹ ਉਦੋਂ ਵੀ ਵਧੀਆ ਆਵੇ, ਹਨਾ।
ਤੇ ਹਾਂ।
ਤੇ ਚਲੋ ਸਾਡੇ ਡੈਡੀ ਨੇ ਸਾਡੇ ਨਾਲ ਗੱਲ ਕੀਤੀ, ਸਾਡੇ ਸਹੁਰਾ ਸਾਹਿਬ ਸਾਡੇ ਨਾਲ ਬਹੁਤ ਵਧੀਆ ਖੁੱਲ੍ਹ ਕੇ ਗੱਲ ਕਰਦੇ ਸੀ, ਸਾਨੂੰ ਕਦੀ ਇਹ ਨਹੀਂ ਸੀ ਲੱਗਿਆ ਕਿ ਅਸੀਂ ਆਪਣੇ ਸਹੁਰਾ ਸਾਹਿਬ ਨਾਲ ਗੱਲ ਕਰ ਰਹੇ ਹਾਂ। ਤੇ ਉਹ ਕਹਿੰਦੇ ਕਿ ਪੁੱਤਰ ਆਪਣੇ ਘਰ ਦੇ ਵਿੱਚ ਨਾ ਕੁਛ ਲੋਕ ਪਾੜ ਪਾਉਣਾ ਚਾਹੁੰਦੇ ਨੇ, ਵੀ ਸਾਨੂੰ ਕਿਸੇ ਨੇ ਕਿਹਾ ਵੀ ਤੀਸਰੀ ਭੈਣ ਦਾ ਰਿਸ਼ਤਾ ਨਾ ਕਰ ਲਿਓ। ਤੇ ਮੈਂ ਕਿਹਾ ਡੈਡੀ ਸਾਡੇ ਤਾਂ ਦਿਮਾਗ 'ਚ ਹੀ ਨਹੀਂ ਹੈਗੀ ਇਹ ਗੱਲ, ਵੀ ਸੋਚਿਆ ਹੀ ਨਹੀਂ।
ਹਾਂ, ਕਿ ਅਸੀਂ ਤਾਂ ਤੀਸਰੀ ਦਾ ਨਾ ਤਾਂ ਹੀ ਸੋਚਿਆ ਹੀ ਨਹੀਂ ਕਿ ਅਸੀਂ ਇਹਦਾ ਕਰਨਾ ਇੱਥੇ ਕਿ ਨਹੀਂ ਕਰਨਾ, ਇਹ ਸਾਨੂੰ ਅੱਜ ਤੁਸੀਂ ਗੱਲ ਦੱਸੀ ਏ।
ਹਾਂ, ਵੀ ਡੈਡੀ ਇਹ ਚੀਜ਼ ਹੋ ਸਕਦੀ ਹੈ। ਤੇ ਫਿਰ ਨਾ ਕੋਈ ਵੀ ਕੰਮ ਲਾ ਲਓ ਹਨਾ, ਜਾਂ ਤਾਂ ਕਹਿੰਦੇ ਜਦੋਂ ਕਿਸੇ ਦੀ ਹਿੰਡ ਭੰਨਣੀ ਹੋਵੇ ਨਾ ਫਿਰ ਕੁਝ ਕਰਨਾ ਪੈਂਦਾ ਹੁੰਦਾ।
ਹਾਂ।
ਤੇ ਮੈਂ ਕਿਹਾ ਡੈਡੀ ਤੁਸੀਂ ਕੀ ਚਾਹੁੰਦੇ? ਡੈਡੀ ਕਹਿੰਦੇ ਪੁੱਤ ਆਪਾਂ ਤੀਜੀ ਲਿਆਵਾਂਗੇ। ਤੇ ਸਾਨੂੰ ਬੜੀ ਖੁਸ਼ੀ ਹੋਈ ਵੀ ਜਦੋਂ ਡੈਡੀ ਨੇ ਸਾਨੂੰ, ਹਾਂ
ਸਾਨੂੰ ਤਾਂ ਖੁਸ਼ੀ ਹੋ ਗਈ, ਪਰ ਸਾਡੀ ਪੇਕਿਆਂ ਵਾਲੀ ਫੈਮਿਲੀ ਨੂੰ, ਮੇਰੇ ਡੈਡੀ ਤਾਂ ਤੁਹਾਨੂੰ ਜਿਵੇਂ ਮੈਂ ਪਹਿਲਾਂ ਦੱਸਿਆ ਪਿੱਛੇ ਕਿ ਦੂਜੀ ਮੈਂ ਅਮਨ ਵਾਰੀ ਨਹੀਂ ਸੀ ਮੰਨਦੇ ਤੇ ਤੀਜੀ ਵਾਰੀ ਤਾਂ ਕਿੱਥੇ ਮੰਨਣਾ ਸੀ।
ਹਾਂ
ਡੈਡੀ ਫੇਰ ਕਹਿੰਦੇ।
ਡੈਡੀ ਪਤਾ ਕਹਿੰਦੇ ਹਨ, ਡੈਡੀ ਕਹਿੰਦੇ ਵੀ ਅੱਜ ਆਪਾਂ ਚੱਲਦੇ ਨੇ ਆਪਣੇ ਅੰਗ ਪੈਰ ਆਪਾਂ ਜਾ ਆਉਂਦੇ, ਉਹ ਆ ਜਾਂਦੇ ਨੇ, ਤੇ ਕਿਸੇ ਰੋਜ਼ ਨੂੰ ਵੀ ਸਾਡੇ ਕੋਲ ਨਾ ਜਾਇਆ ਗਿਆ ਤੇ ਕੁੜੀਆਂ ਕੋਲ ਕਿਵੇਂ ਜਾਇਆ ਕਰਾਂਗੇ ਸਾਰੇ ਜਾਣੇ, ਹਨਾ, ਆਪਾਂ ਦੂਰ ਜ਼ਿਆਦਾ ਏ।
ਹਾਂ। ਹੂੰ। ਹਾਂ ਤੇ ਹਾਂ, ਉਹਨਾਂ ਨੂੰ ਐ ਸੀ ਨਾ ਕਿ ਦੂਰ ਬਹੁਤ ਜ਼ਿਆਦਾ।
ਤੇ ਚਲੋ ਕਰਦਿਆਂ ਕਰਾਉਂਦੇ ਫਿਰ ਮੈਂ ਡੈਡੀ ਨੂੰ ਕਿਹਾ, ਮੈਂ ਮੈਂ ਡੈਡੀ ਜੇ ਤੁਸੀਂ ਸਹਿਮਤ ਹੋ ਤੇ ਆਪਾਂ ਮੰਮੀ ਨਾਲ ਵੀ ਗੱਲ ਕੀਤੀ। ਮੰਮੀ ਕਹਿੰਦੇ ਵੀ ਹਾਂ ਜਿਵੇਂ ਤੁਹਾਨੂੰ ਠੀਕ ਲੱਗਦਾ ਭਾਈ ਉਵੇਂ ਕਰ ਲਓ।
ਹਾਂ, ਉਵੇਂ ਕਰ ਲਓ।
ਸਾਡੀ ਮੰਮੀ ਐ ਕਹਿੰਦੇ, ਕਹਿੰਦੇ ਜਿਵੇਂ ਤੁਹਾਨੂੰ ਠੀਕ ਲੱਗਦਾ ਭਾਈ ਉਵੇਂ ਕਰ ਲਓ, ਤੁਸੀਂ ਘਰ ਚਲਾਉਣਾ, ਤੁਸੀਂ ਤੋੜਨਾ, ਤੁਸੀਂ ਜੋੜਨਾ। ਤੇ ਅਸੀਂ ਸਾਡੇ ਦਿਮਾਗ 'ਚ ਇਹ ਚੀਜ਼ ਗੱਲ ਫਿਰ ਉਦੋਂ ਆਈ ਜਦੋਂ ਸਾਨੂੰ ਵੀ ਬਾਹਰੋਂ ਪਤਾ ਲੱਗੇ ਵੀ ਸਾਡੇ ਘਰੇ ਇਹ ਗੱਲ ਕਹਿ ਰਹੇ ਸਾਡੇ ਰਿਸ਼ਤੇਦਾਰ ਕਹਿ ਰਹੇ ਹੋ ਸਕਦਾ ਏ।
ਮਤਲਬ ਬਾਹਰੋਂ ਲੋਕਾਂ ਨੇ ਕਿਹਾ ਤੇ ਵੀ ਇਹ ਕੰਮ ਹੋ ਸਕਦਾ, ਇਹ ਕੰਮ ਹੋ ਸਕਦਾ।
ਫਿਰ ਅਸੀਂ ਡੈਡੀ ਕਹਿੰਦੇ ਕਹਿੰਦੇ ਪੁੱਤ ਜੇ ਤੀਜੀ ਭੈਣ ਆ ਗਈ ਤੇ ਜਿਵੇਂ ਹੁਣ ਆਪਾਂ ਰਲ ਮਿਲ ਕੇ ਚੱਲ ਰਹੇ ਹਾਂ ਸਾਰੇ, ਤੇ ਇਸੇ ਤਰ੍ਹਾਂ ਆਪਾਂ ਸਾਰੇ ਇਕੱਠੇ ਰਵਾਂਗੇ, ਵੀ ਸਾਡੇ ਘਰ ਦੇ ਵਿੱਚ ਵੀ ਅੱਡ ਨਹੀਂ ਹੋਵਾਂਗੇ ਆਪਾਂ। ਤੇ ਚਲੋ ਕਰਦਿਆਂ ਕਰਾਉਂਦਿਆਂ ਫਿਰ ਬਲਵਿੰਦਰ ਦੇ ਰਿਸ਼ਤੇ ਦੀ ਗੱਲ ਚੱਲੀ ਤੇ
ਤੇ ਉਦੋਂ ਗਗਨ ਸਟੱਡੀ ਕਰ ਰਹੀ ਸੀ ਤੇ ਹਾਂ, ਤੇ
ਗਗਨ ਨੇ ਐਡਮਿਸ਼ਨ ਕਰਵਾ ਲਈ ਸੀ ਉਧਰ ਆਪਣੀ, ਹਨਾ।
ਹਾਂ, ਮੇਰਾ ਮੇਰਾ ਫਸਟ ਈਅਰ ਚੱਲ ਰਿਹਾ ਸੀ।
ਫਿਰ ਅਸੀਂ ਜਦੋਂ ਗੱਲ ਚੱਲੀ ਤਾਂ ਫਿਰ ਅਵਤਾਰ ਨੇ ਕਿਹਾ ਕਿ ਮਤਲਬ ਮੇਰੀ ਮੰਮੀ ਨੂੰ ਕਿਹਾ ਉਧਰ ਪੇਕਿਆਂ ਵਾਲੀ ਨੂੰ ਕਿ ਮੰਮੀ ਗਗਨ ਦੀ ਜਿਹੜੀ ਪੜ੍ਹਾਈ ਰਹਿੰਦੀ ਉਹ ਅਸੀਂ ਕੰਪਲੀਟ ਕਰਾ ਲਾਂਗੇ, ਤੁਸੀਂ ਇੱਕ ਵਾਰੀ ਰਿਸ਼ਤਾ ਕਰ ਦਿਓ। ਤੇ ਫਿਰ ਚਲੋ ਜਿਵੇਂ ਨਾ ਕਿਵੇਂ ਕਰਕੇ ਮੰਨ ਗਏ, ਮੇਰੇ ਡੈਡੀ ਵੀ ਮੰਨ ਗਏ, ਮੇਰੇ ਮੰਮੀ ਵੀ ਮੰਨ ਗਏ, ਸਾਰੇ ਮੰਨ ਗਏ। ਤੇ ਫਿਰ ਅਸੀਂ ਇਹੀ ਸੋਚਿਆ, ਫਿਰ ਇਹ ਫਸਟ ਈਅਰ 'ਚ ਇਹਦੀ ਐਡਮਿਸ਼ਨ ਸੀ।
ਮਨਾ ਅ, ਮਨਾ ਕਰਤਾ ਸੀ ਡੈਡੀ ਨੇ ਤੇ ਮੰਮੀ ਵੀ ਕਹਿੰਦੇ ਵੀ ਸਾਡੀ ਕੁੜੀ ਪੜ੍ਹਦੀ ਪਈ ਹੈ, ਵੀ ਇਹ ਕਹਿੰਦੀ ਵੀ ਮੈਂ ਕੋਈ ਆਪਣੀ ਜੌਬ ਵਗੈਰਾ ਲੱਗਾਂਗੀ, ਵਧੀਆ ਸੈਟਲ ਹੋ ਕੇ ਫੇਰ ਵੀ ਮੈਂ ਸੋਚਾਂਗੀ।
ਹਾਂ। ਪੜ੍ਹਦੀ ਹੈ, ਹਾਂ। ਹਾਂ, ਤੇ ਅਸੀਂ ਕਿਹਾ ਕਿ ਅਸੀਂ ਚਲੋ ਜੋਬ ਵੀ ਕਰਵਾ ਦਾਂਗੇ ਹਨਾ, ਇਹਨੂੰ ਪੜ੍ਹਾ ਵੀ ਦਵਾਂਗੇ।
ਹਾਂ।
ਨਹੀਂ ਮੰਮੀ ਨੇ ਸ਼ਰਤ ਰੱਖੀ, ਮੰਮੀ ਕਹਿੰਦੇ ਜੇ ਮੇਰੀ ਕੁੜੀ ਨੂੰ ਪੜ੍ਹਾਓਗੇ ਨਾ
ਹਾਂ, ਇਹਨਾਂ ਨਾਲ ਬੈਠ ਕੇ ਨਾ, ਬਲਵਿੰਦਰ
ਹਾਂ।
ਬੈਠ ਕੇ।
ਨਾਲ ਬੈਠ ਕੇ ਮੰਮੀ ਮੈਨੂੰ ਦੱਸਦੇ ਸੀ ਵੀ ਮੇਰੀ ਨਾ ਬਲਵਿੰਦਰ ਨਾਲ ਬੈਠ ਕੇ ਗੱਲ ਹੋਈ, ਬਲਵਿੰਦਰ ਨੇ ਮਤਲਬ ਇੱਕ ਤਰ੍ਹਾਂ ਨਾਲ ਪ੍ਰੋਮਿਸ ਕੀਤਾ ਸੀ ਮੰਮੀ ਨਾਲ ਵੀ ਕੋਈ ਚੱਕਰ ਨਹੀਂ, ਜਿੰਨੀ ਗਗਨ ਦਾ ਮਨ ਕਰੇਗਾ ਵੀ ਮੈਂ ਪੜ੍ਹਾਈ ਕਰਨੀ, ਮੈਂ ਸਾਰੀ ਪੜ੍ਹਾਈ ਕਰਾਵਾਂਗਾ, ਤੇ ਉਹ ਵਾਅਦਾ ਪੂਰਾ ਵੀ ਕੀਤਾ ਉਹਨਾਂ ਨੇ ਵਿਆਹ ਤੋਂ ਬਾਅਦ।
ਹਾਂ। ਹਾਂ, ਹੁਣ ਗਗਨ ਜੌਬ ਕਰ ਰਹੀ ਹੈ ਇਸ ਟਾਈਮ, ਜਿਵੇਂ ਤੁਸੀਂ ਦੇਖ ਰਹੇ ਹੋ ਸਾਡੇ ਵਲੌਗਾਂ 'ਚ, ਤੇ ਆਪਣੀ ਮੈਰਿਜ ਬਾਰੇ ਚਾਨਣਾ ਪਾਓ।
ਤੇ ਫਾਈਨਲੀ ਸਾਰੀ ਸਟਰਗਲ ਜਿਵੇਂ ਤੁਹਾਨੂੰ ਦੱਸਤੀ ਹਨਾ ਕਿ ਜਿੰਨੀ ਵੀ ਸਟਰਗਲ ਸੀ, ਉਸ ਤੋਂ ਬਾਅਦ ਚਾਰ ਸਾਲ ਬਾਅਦ ਹੀ ਅਮਨ ਦਾ ਹੋਇਆ ਸੀ ਤੇ ਠੀਕ ਚਾਰ ਸਾਲ ਬਾਅਦ ਹੀ ਮੇਰਾ ਵਿਆਹ ਹੋਇਆ ਸੀਗਾ ਦੋ ਹਜ਼ਾਰ ਬਾਰਾਂ ਦੇ ਵਿੱਚ।
ਹਾਂ।
ਤੇ ਉਸ ਟਾਈਮ ਮੈਂ ਫਸਟ ਈਅਰ 'ਚ ਸੀ ਤੇ ਮੈਨੂੰ ਯਾਦ ਹੈ ਵੀ ਮੇਰੀ ਜਦੋਂ ਮੈਰਿਜ ਹੋਈ ਸੀ, ਮੈਰਿਜ ਤੋਂ ਬਾਅਦ ਮੈਂ ਫਿਰ ਗਈ ਸੀਗੀ ਵਾਪਸ, ਦੋ ਮਹੀਨੇ ਉੱਥੇ ਹੀ ਰੁਕੀ ਸੀ ਆਪਣੇ ਪੇਕੇ, ਕਿਉਂਕਿ ਮੇਰੇ ਉਸ ਟਾਈਮ ਬੀਏ ਫਸਟ ਈਅਰ ਦੇ ਫਾਈਨਲ ਐਗਜ਼ਾਮ ਚੱਲ ਰਹੇ ਸੀ ਤੇ ਉਹ ਮੈਂ ਦੇਣ ਵਾਸਤੇ ਗਈ।
ਹਾਂ
ਉਸ ਤੋਂ ਬਾਅਦ ਫਿਰ ਮੈਂ ਆਫਟਰ ਮੈਰਿਜ ਅਸੀਂ ਖੰਨਾ ਰਹਿਣ ਲੱਗ ਗਏ ਸੀਗੇ। ਦੀਦੀ ਦੇ ਪਿੱਛੇ ਪਿੱਛੇ ਰਹੀ ਹਾਂ ਮੈਂ, ਜਿੱਥੇ ਦੀਦੀ ਹੋਣੀ ਗਏ ਇਹਨਾਂ ਦੇ ਪਿੱਛੇ ਹੀ।
ਹਾਂ, ਮਤਲਬ ਅਵਤਾਰ ਵੀ ਜੌਬ ਕਰਦਾ ਸੀ, ਬਲਵਿੰਦਰ ਵੀ ਜੌਬ ਕਰਦਾ ਸੀ, ਤੇ ਬਲਵਿੰਦਰ ਵੀ ਉਸ ਟਾਈਮ ਖੰਨੇ ਜੌਬ ਕਰ ਰਿਹਾ ਸੀ।
ਹਾਂਜੀ, ਹਾਂ, ਉਹ ਸੇਮ ਸਿਟੀ ਦੇ ਵਿੱਚ ਹੀ ਸੀ।
ਤੇ
ਤੇ ਮੈਂ ਆਪਣੀ ਗ੍ਰੈਜੂਏਸ਼ਨ ਵੀ ਉੱਥੇ ਹੀ ਕੰਪਲੀਟ ਕੀਤੀ ਖੰਨੇ ਤੋਂ ਹੀ। ਆਫਟਰ that ਮੈਂ ਆਪਣੀ ਬੀਐਡ ਵੀ ਉੱਥੇ ਹੀ ਕੰਪਲੀਟ ਕੀਤੀ ਖੰਨਾ ਤੋਂ ਹੀ, ਐਂਡ ਪਲੱਸ ਮਾਸਟਰਸ ਵੀ ਉੱਥੋਂ ਹੀ ਮੈਂ ਕੰਪਲੀਟ ਕੀਤੀ ਹੈ। ਤਾਂ ਮਤਲਬ ਮਾਸਟਰਸ ਤੱਕ ਦੀ, ਹੁਣ ਤੱਕ ਦੀ ਮੈਂ ਜਿੰਨਾ ਵੀ ਆਪਣੀ ਸਟੱਡੀ ਕੀਤੀ ਹੈ ਜਾਂ ਹੁਣ ਤੱਕ ਮੈਂ ਜਿੰਨੀ ਵੀ ਆਪਣੀ ਜੋ ਵੀ ਜੌਬ ਕਰ ਰਹੀ ਹਾਂ, ਇਹ ਸਾਰੇ ਦੇ ਪਿੱਛੇ ਕਿਤੇ ਨਾ ਕਿਤੇ ਜਿਹੜੇ ਮੇਰੇ ਹਸਬੈਂਡ ਨੇ ਬਲਵਿੰਦਰ ਸਿੰਘ, ਉਹਨਾਂ ਦੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸਪੋਰਟ ਰਹੀ ਹੈ ਮੈਨੂੰ।
ਹਾਂ
ਤੇ ਦੂਸਰੀ ਗੱਲ ਇਹ ਹੁੰਦੀ ਹੈ ਕਿ ਦੇਖੋ, ਜਿੱਥੇ ਹਸਬੈਂਡ ਦੀ ਸਪੋਰਟ ਹੈ, ਜਿੱਥੇ ਆਪਣੀ ਫੈਮਿਲੀ ਦੀ ਸਪੋਰਟ ਹੈ ਨਾ, ਉੱਥੇ ਹੋਰ ਕੋਈ ਦੂਜਾ ਤੀਜਾ ਬੰਦਾ ਮੈਟਰ ਨਹੀਂ ਕਰਦਾ ਹੈਗਾ, ਹਨਾ।
ਹੂੰ
ਵੀ ਸਾਨੂੰ ਅਸੀਂ ਸੋਚੀ ਜਾਈਏ ਵੀ ਵੀ ਲੋਕ ਕੀ ਕਹਿਣਗੇ ਜਾਂ ਵੀ ਉਹ ਫਲਾਣਾ ਨਹੀਂ ਚਾਹੁੰਦਾ ਵੀ ਅਸੀਂ ਪੜ੍ਹੀਏ, ਜਦੋਂ ਸਾਡਾ ਸਾਡੇ ਘਰ ਦੇ ਸਾਡੇ ਨਾਲ ਹੈ, ਸਾਡੀ ਫੈਮਿਲੀ ਸਾਡੇ ਨਾਲ ਹੈ, ਤੇ ਸਾਨੂੰ ਹੋਰ ਲੋਕਾਂ ਤੋਂ ਕੋਈ ਮਤਲਬ ਨਹੀਂ ਹੈਗਾ, ਹਨਾ।
ਹਾਂ, ਜਿਵੇਂ ਅਸੀਂ ਪਿਛਲੀ ਇੰਟਰੋ ਦੇ ਵਿੱਚ ਗਾਣਾ ਵੀ ਗਾਇਆ ਸੀ, ਸੁਣ ਕਿਹੜਾ ਇੰਟਰੋ ਡਿਟੇਲ ਨਾਲ ਨਹੀਂ, ਤੇ ਇਹਦੇ ਵਿੱਚ ਆਪਾਂ ਕਹਿੰਦੇ ਆ ਦੁਨੀਆ ਤੇ ਐਵੇਂ ਬੜਾ ਕੁਛ ਆਖਦੀ, ਪਰਵਾਹ ਨਹੀਂ ਕਰੀਦੀ।
ਨਹੀਂ ਕਰੀਦੀ।
ਉਹ ਪਰਮਾਤਮਾ ਸੱਚੇ ਪਾਤਸ਼ਾਹ ਦਾ ਸਿਰ ਤੇ ਹੱਥ ਹੈ ਤੇ ਐਵੇਂ ਹੀ ਬਣਿਆ ਰਵੇ, ਤੇ ਉਹਦੇ ਸਦਕਾ ਹੀ ਅਸੀਂ ਅੱਗੇ ਚੱਲ ਰਹੇ ਹਾਂ, ਜੋ ਵੀ ਕਰ ਰਹੇ ਹਾਂ ਪਰਮਾਤਮਾ ਸਾਨੂੰ ਆਸ਼ੀਰਵਾਦ ਦੇ ਰਿਹਾ ਸੀ, ਉਹਦੇ ਨਾਲ ਹੀ ਵਾਹਿਗੁਰੂ ਦੇ ਨਾਲ ਅੱਗੇ ਪਹੁੰਚੇ।
ਹਾਂ, ਤੇ ਬਾਕੀ ਇੱਥੇ ਤੱਕ ਪਹੁੰਚੇ ਤੇ ਬਾਕੀ ਬਹੁਤ ਪਲੈਨਿੰਗਾਂ ਨੇ ਜੀ ਅੱਗੇ ਵੀ ਆਪਾਂ ਆਪਣੀ ਵੀ ਜਿਹੜੇ ਅੱਗੇ ਨੈਕਸਟ ਜਿਹੜੇ ਆਪਣੇ ਨਵੇਂ ਪਲਾਨ ਨੇ, ਹਨਾ, ਵੀ ਕਿਵੇਂ ਦੀਆਂ ਵੀਡੀਓ ਬਣਾਉਣੀਆਂ ਨੇ, ਕਿਵੇਂ ਆਪਾਂ ਆਪਣੇ ਘਰ ਨੂੰ ਜੋੜ ਕੇ ਰੱਖ ਸਕਦੇ ਹਾਂ, ਹਨਾ, ਜੁਆਇੰਟ ਫੈਮਿਲੀ 'ਚ ਆਪਾਂ ਕਿਵੇਂ ਰਹਿ ਸਕਦੇ ਹਾਂ।
ਹੂੰ
ਤੇ ਕਿਉਂਕਿ ਅੱਜ ਦੇ ਟਾਈਮ 'ਚ ਨਾ ਦੇਖੋ ਜੀ, ਘਰ ਦੇ ਵਿੱਚ ਇਕੱਠੇ ਰਹਿਣਾ ਬਹੁਤ ਮੁਸ਼ਕਲ ਹੋ ਗਿਆ ਲੋਕਾਂ ਵਾਸਤੇ, ਹਨਾ।
ਮੁਸ਼ਕਲ ਹੋ ਗਿਆ।
ਕੋਈ ਨਹੀਂ ਚਾਹੁੰਦਾ ਕਿ ਅਸੀਂ ਵੀ ਇਕੱਠੇ ਰਹੀਏ, ਇੱਕ ਪਰਿਵਾਰ ਦੇ ਵਿੱਚ ਰਹੀਏ। ਤੇ ਦੂਸਰੀ ਗੱਲ ਇਹ ਹੈ ਕਿ ਦੇਖੋ, ਪਰਿਵਾਰ ਵਰਗੀ ਰੀਸ ਨਹੀਂ ਹੈਗੀ। ਮੈਂ ਬਾਰ-ਬਾਰ ਵੀਡੀਓ ਦੇ ਵਿੱਚ ਇਹੀ ਕਹਿੰਦੀ ਹੁੰਦੀ ਹਾਂ ਕਿ ਜਿੱਥੇ ਆਪਣੇ ਪਰਿਵਾਰ ਨੇ ਕੰਮ ਆਇਆ ਨਾ, ਉੱਥੇ ਹੋਰ ਕਿਸੇ ਨੇ ਨਹੀਂ ਕੰਮ ਆਉਣਾ, ਕਿਉਂਕਿ ਅੱਜ ਦੇ ਟਾਈਮ 'ਤੇ ਜੋੜਨ ਵਾਲੇ ਘੱਟ ਨੇ ਜੇ ਤੋੜਨ ਵਾਲੇ ਬਹੁਤ ਜ਼ਿਆਦਾ ਨੇ।
ਉੱਥੇ ਦੂਜੇ ਬੰਦੇ ਨੇ ਨਹੀਂ ਖੜਨਾ।
ਤੇ ਦੇਖੋ ਤੁਸੀਂ, ਆਪਾਂ ਲੋਕਾਂ ਨੂੰ ਦੇਖ ਕੇ ਨਹੀਂ ਚੱਲਣਾ ਹੈਗਾ। ਬਹੁਤ ਸਾਰੇ ਮੈਂ ਦੇਖਿਆ ਕਿ ਕਈ ਲੋਕ ਕਹਿ ਦਿੰਦੇ ਆ ਵੀ ਮਾਵਾਂ ਨਹੀਂ ਵਸਣ ਦਿੰਦੀਆਂ ਘਰ ਧੀਆਂ ਦਾ, ਠੀਕ ਹੈ ਨਾ।
ਹੂੰ
ਤੇ ਧੀਆਂ ਦਾ ਘਰ ਉਦੋਂ ਟੁੱਟਦਾ ਜਦੋਂ ਆਪਾਂ ਇੱਥੋਂ ਸਹੁਰਿਆਂ ਦੀ ਗੱਲ ਨਿੱਕੀ ਨਿੱਕੀ ਚੁੱਕ ਕੇ ਫੋਨ ਤੇ ਆਪਣੇ ਪੇਕੇ ਘਰ ਦੱਸਦੇ ਆ ਕਿ ਮੈਨੂੰ ਅੱਜ ਮੇਰੇ ਘਰ ਵਾਲੇ ਨੇ ਆਹ ਕਿਹਾ, ਮੇਰੀ ਸੱਸ ਨੇ ਆਹ ਕਿਹਾ, ਮੇਰੇ ਸਹੁਰੇ ਨੇ, ਮੇਰੇ ਜੇਠ ਨੇ। ਤਾਂ ਉੱਥੇ ਫਿਰ ਉਹ ਦੇਖੋ ਆਪਾਂ ਤੇ ਇਸ ਘਰ ਦੇ ਵਿੱਚ ਫਿਰ ਉਹੋ ਜਿਹੇ ਹੋ ਜਾਂਦੇ ਆ ਲੜ ਭਿੜ ਕੇ, ਹਨਾ। ਤੇ ਉਹ ਫਿਰ ਜਿਹੜੇ ਮਗਰਲੇ ਉਹ ਟੈਨਸ਼ਨ ਲੈਂਦੇ ਨੇ ਵੀ ਹਾਏ ਸਾਡੀ ਕੁੜੀ ਨੂੰ ਆਹ ਕਿਹਾ, ਲੈ ਹੁਣ ਜਦੋਂ ਸਾਡਾ ਪ੍ਰਾਹੁਣਾ ਆਏਗਾ ਆਪਾਂ ਉਹਦੇ ਨਾਲ ਆਹ ਗੱਲ ਕਰਾਂਗੇ, ਜਾਂ ਉਹਦੀ ਸੱਸ ਆਏਗੀ ਆਹ ਗੱਲ ਕਰਾਂਗੇ।
ਟੈਨਸ਼ਨ ਲੈਂਦੇ। ਬਾਕੀ ਜੀ ਸਾਡੀ ਫੈਮਿਲੀ ਦੇ ਵਿੱਚ ਇਹੋ ਜਿਹੀ ਪ੍ਰੋਬਲਮ ਬਿਲਕੁਲ ਨਹੀਂ ਆਈ ਹੈਗੀ। ਜੇ ਇਸ ਫੈਮਿਲੀ ਵਿੱਚ ਇਹੋ ਜਿਹੀ ਕੋਈ ਪ੍ਰੋਬਲਮ ਆਉਂਦੀ ਮਤਲਬ ਐਵੇਂ ਦੀ, ਤੇ ਤੁਸੀਂ ਦੇਖ ਲਓ ਕਿ ਅੱਜ ਅਸੀਂ ਤਿੰਨੇ ਇੱਥੇ ਬੈਠੇ ਹਾਂ ਤੇ ਸ਼ਾਇਦ ਅਸੀਂ ਨਾ ਹੁੰਦੀਆਂ, ਹਨਾ।
ਹਾਂ, ਨਾ ਹੁੰਦੇ ਫਿਰ ਅਸੀਂ ਕਹਿ ਹੀ ਦੇਣਾ ਵੀ ਇੱਥੇ ਤਾਂ ਆਹ ਬੜਾ ਕਲੇਸ਼ ਰਹਿੰਦਾ, ਇੱਥੇ ਅਸੀਂ ਕਰਕੇ ਰਿਸ਼ਤਾ ਕੀ ਲੈਣਾ ਹੈ, ਹਨਾ।
ਹਾਂ, ਤੇ ਇਹੀ ਸੀ ਕਿ ਫੈਮਿਲੀ ਸਾਡੀ ਚੰਗੀ ਸੀ, ਇਹਨਾਂ ਨੂੰ ਵੀ ਸਾਡੀ ਫੈਮਿਲੀ ਚੰਗੀ ਲੱਗੀ ਤੇ ਸਾਨੂੰ ਵੀ ਇਹਨਾਂ ਦੀ ਫੈਮਿਲੀ ਚੰਗੀ ਲੱਗੀ, ਤੇ ਤਾਂ ਕਰਕੇ ਅਸੀਂ ਫਿਰ ਤਿੰਨੇ ਇਕੱਠੇ ਹੋ ਗਏ ਜੀ।
ਹਾਂ, ਤੇ ਮੇਰੀ ਗੱਲ ਵਿੱਚ ਰਹਿ ਗਈ ਸੀ ਵੀ ਤੁਹਾਨੂੰ ਮੈਂ ਇਹੀ ਕਹਿਣਾ ਚਾਹੁੰਦੀ ਆ, ਜਿਹੜੀਆਂ ਮੇਰੀਆਂ ਭੈਣਾਂ ਸਾਡੀ ਵੀਡੀਓ ਦੇਖਦੇ ਨੇ, ਕਹਿੰਦੇ ਨੇ ਸਾਰੇ ਸਾਨੂੰ ਇਹ ਕਹਿੰਦੇ ਨੇ ਵੀ ਤੁਹਾਡੀ ਵੀਡੀਓ ਦੇਖ ਕੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ, ਤੇ ਸਾਡੀ ਵੀਡੀਓ ਤੇ ਸਿੱਖਣ ਨੂੰ ਮਿਲਦਾ। ਤੇ ਪਲੀਜ਼ ਜਿਹੜੇ ਕੋਈ ਨਵੇਂ ਵਿਆਹੇ ਸਾਡੀਆਂ ਵੀਡੀਓ ਦੇਖਦੇ ਨਾ, ਤੇ ਦੇਖੋ ਸਹੁਰਾ ਫੈਮਿਲੀ ਵਿੱਚ ਥੋੜੀਆਂ ਮੋਟੀਆਂ, ਦੇਖੋ ਨਿੱਕੀ ਮੋਟੀ ਗੱਲ ਤਾਂ ਹੁੰਦੀ ਹੀ ਰਹਿੰਦੀ ਹੈ,
ਹਾਂ, ਛੋਟੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ। ਕੋਈ ਐਸਾ ਘਰ ਨਹੀਂ ਕਿ ਜਿਹਦੇ ਵਿੱਚ ਲੜਾਈ ਝਗੜਾ ਨਹੀਂ ਹੁੰਦਾ।
ਲੜਾਈ ਝਗੜਾ
ਜਿੱਥੇ ਦੋ ਭਾਂਡੇ ਨੇ ਜੀ, ਉਹ ਤਾਂ ਖੜਕਣਗੇ ਹੀ, ਸਿੱਧੀ ਜਿਹੜੀ ਗੱਲ ਹੈ।
ਖੜਕਣਾ ਹੀ ਨੇ ਹਨਾ। ਤੇ ਜੇ ਉਹ
ਕੋਈ ਇਹ ਨਾ ਕਹੋ ਕਿ ਹੁਣ ਅਸੀਂ ਤਿੰਨੇ ਭੈਣਾਂ ਵਾਂ, ਆਪਸ 'ਚ ਸਾਡੀ ਨੋਕ ਝੋਕ ਹੋ ਜਾਂਦੀ ਹੈ, ਫਿਰ ਪਤਾ ਗੱਲ ਕੀ ਆ ਜਾਂਦੀ ਹੈ, ਹਾਂ ਕਹਿ ਤਾ ਠੀਕ ਆ, ਕੋਈ ਚੱਕਰ ਨਹੀਂ, ਗੁੱਸੇ 'ਚ ਕਹਿ ਤਾ, ਇਹਨੇ ਕਹਿ ਤਾ, ਮੈਂ ਕਹਿ ਤਾ, ਹਾਂ ਲੜਦੇ ਹੀ ਸੀ, ਇਹ ਕੋਈ ਵੱਡੀ ਗੱਲ ਨਹੀਂ ਹੈਗੀ।
ਹਾਂ ਕਿਉਂਕਿ ਵੀ ਕੁਆਰੇ ਹੁੰਦੇ ਵੀ ਤਾਂ ਆਪਾਂ ਲੜਦੇ ਭਿੜਦੇ ਸੀ, ਤੇ ਅੱਜ ਵੀ ਆਪਾਂ ਉਹੀ ਆ, ਉਹ ਗੱਲ ਵੱਖਰੀ ਥੋੜੀ ਏਜ ਵੱਧ ਗਈ ਹੈ ਨਾ। ਤੇ ਦੂਜੀ ਗੱਲ ਇਹ ਹੈ ਜੀ, ਲੜਾਈ ਝਗੜਾ ਹੁੰਦਾ ਬਟ ਉਹਨੂੰ ਪਿਆਰ ਨਾਲ ਜੇ ਹੈਂਡਲ ਹੋ ਜਾਏ ਤੇ ਬਹੁਤ ਵਧੀਆ ਗੱਲ ਹੈ।
ਹਾਂ,
ਤੇ ਮੈਂ ਬਾਰ-ਬਾਰ ਇੱਕੋ ਗੱਲ ਫੇਰ ਕਰੂੰਗੀ ਕਿ ਪਰਿਵਾਰ ਬਹੁਤ ਹੀ ਅਹਿਮੀਅਤ ਰੱਖਦਾ ਸਾਡੇ ਵਾਸਤੇ, ਬਹੁਤ ਚੀਜ਼।
ਬਹੁਤ ਕੀਮਤੀ ਚੀਜ਼ ਆ ਇਹ, ਜਿਹੜੇ ਆਪਣੇ ਇਕੱਠਾ ਪਰਿਵਾਰ ਹੈ ਨਾ, ਬਹੁਤ ਘੱਟ ਮਿਲਦਾ ਅੱਜ ਕੱਲ੍ਹ ਦੇਖਣ ਨੂੰ।
ਹਾਂ, ਤੇ ਸਾਡੇ ਨਾਲ ਬਹੁਤ ਹੀ ਵਧੀਆ ਇਨਸਾਨ ਜੁੜੇ ਹੋਏ ਨੇ ਜਿਹੜੇ ਸਾਨੂੰ ਮੋਟੀਵੇਸ਼ਨ ਦਿੰਦੇ ਰਹਿੰਦੇ ਆ ਵੀ ਤੁਸੀਂ ਏਦਾਂ ਕਰੋ, ਏਦਾਂ ਰਹਿਣਾ ਹਨਾ। ਤੇ ਸਾਨੂੰ ਤੁਹਾਡੇ ਕੋਲੋਂ ਹਿੰਮਤ ਮਿਲਦੀ ਹੈ ਤੇ ਕਈਆਂ ਨੂੰ ਸਾਡੇ ਕੋਲੋਂ ਹਿੰਮਤ ਮਿਲਦੀ ਹੈ ਨਾ।
ਹੂੰ ਤੇ ਇਹ ਜਿਹੜਾ ਵਲੌਗਿੰਗ ਦਾ ਅਸੀਂ ਕੀਤਾ ਸਿਲਸਿਲਾ ਸ਼ੁਰੂ, ਇਹ ਵੀ ਇਹ ਤੁਹਾਨੂੰ ਅਸੀਂ ਨੈਕਸਟ ਵਲੌਗ ਦੇ ਵਿੱਚ ਦੱਸਾਂਗੇ ਕਿ ਅਸੀਂ ਕਿਵੇਂ ਕੀਤਾ ਤੇ ਕਿਵੇਂ ਅਸੀਂ ਸਟਰਗਲ ਲਾਈਫ ਕਿਵੇਂ ਇਹਦੀ ਕਦੋਂ ਸ਼ੁਰੂ ਕੀਤਾ ਤੇ ਕਿਵੇਂ ਕਿੱਥੋਂ ਤੱਕ ਅਸੀਂ ਪਹੁੰਚੇ ਹਾਂ ਹੁਣ ਤੱਕ।
ਇਹ ਤੁਹਾਨੂੰ ਅਗਲੇ ਵਲੌਗ 'ਚ ਦੱਸਾਂਗੇ ਕਿਸੇ 'ਚ ਪਹੁੰਚੇ ਆ, ਤੇ ਸਾਡਾ ਕਿਵੇਂ ਦਿਮਾਗ ਦੇ ਵਿੱਚ ਆਈ ਵੀ ਅਸੀਂ ਵੀਡੀਓ ਸਾਨੂੰ ਵਲੌਗ ਬਣਾਉਣੇ ਚਾਹੀਦੇ, YouTube ਤੇ ਆਉਣਾ ਚਾਹੀਦਾ ਹਨਾ। ਤੇ ਉਸ ਤੋਂ ਬਾਅਦ ਜਦੋਂ ਗਗਨ ਦਾ ਵਿਆਹ ਹੋ ਗਿਆ, ਭਾਈ ਗਗਨ ਨੂੰ ਤਾਂ ਕੋਈ ਸਟਰਗਲ ਨਹੀਂ ਕਰਨਾ ਪਿਆ ਹਨਾ, ਕਹਿੰਦੇ ਹੁੰਦੇ ਆ
ਹਾਂ, ਗਗਨ ਦਾ ਨਾ, ਗਗਨ ਬਿਲਕੁਲ ਜਿਵੇਂ ਹੁਣ ਜਿਹੜਾ ਹੁਣ ਇਸ ਟਾਈਮ ਤੁਸੀਂ ਘਰ ਦੇਖ ਰਹੇ ਹੋ ਵਲੌਗ 'ਚ, ਗਗਨ ਐਵੇਂ ਦੇ ਘਰ ਦੇ ਵਿੱਚ ਆਈ ਹੈ ਮੈਰਿਜ ਕਰਵਾ ਕੇ।
ਆ ਟਾਈਲਾਂ ਵਗੈਰਾ ਨਹੀਂ ਸੀ ਲੱਗੀਆਂ ਬਸ।
ਤੇ ਹਾਂ, ਮੈਂ ਆਈ, ਮੈਂ ਤੁਹਾਨੂੰ ਦੱਸਿਆ ਹੀ ਕਿ ਸਾਡਾ ਪਿੰਡ ਘਰ ਹੁੰਦਾ ਸੀ, ਮੈਂ ਉੱਥੇ ਆਈ ਸੀ।
ਹਾਂ
ਤੇ ਅਮਨ ਆਈ ਸੀ ਜੀ, ਤਿੰਨ ਰੂਮ ਸੀ, ਇੱਥੇ ਆਈ ਸੀ। ਤੇ ਗਗਨ ਬਿਲਕੁਲ ਸਾਰੇ ਕੰਪਲੀਟ ਦੇ ਵਿੱਚ ਆਈ ਹੈ।
ਹਾਂ, ਤੇ ਬਾਕੀ ਉਹ ਗੱਲ ਕਹਿੰਦੇ ਨੇ ਨਾ ਵੀ ਜਿਹੜੀ ਪਹਿਲੀ ਆਉਂਦੀ ਹੈ ਹਨਾ ਵੀ ਉਹਨੂੰ ਥੋੜਾ ਸਟਰਗਲ ਕਰਨਾ ਪੈਂਦਾ, ਜੇ ਕੋਈ ਦੋ ਨੇ ਤਾਂ ਦੂਜੇ ਨੂੰ ਸਟਰਗਲ ਕਰਨਾ, ਤੀਜੀ ਨੂੰ ਬਣਿਆ ਬਣਤਰਾ ਸਾਰਾ ਕੁਝ ਮਿਲ ਜਾਂਦਾ।
ਮਿਲ ਜਾਂਦਾ।
ਤੇ ਗਗਨ ਵਾਸਤੇ ਸਾਰਾ ਕੁਝ ਤਿਆਰ ਰੱਖਿਆ ਹੋਇਆ ਸੀ ਵੀ ਜੋ ਕੁਝ ਅਸੀਂ ਹੰਢਾਇਆ ਉਹ ਸਾਡੀ ਭੈਣ ਨਾ ਹੰਢਾਵੇ ਹਨਾ। ਤੇ ਗਗਨ ਦੇ ਆਉਣ ਤੋਂ ਪਹਿਲਾਂ ਸਾਰਾ ਮਿਸਤਰੀ ਵਾਲਾ ਕੰਮ ਕੰਪਲੀਟ ਹੋ ਚੁੱਕਿਆ ਸੀ
ਹਾਂ, ਸਾਰਾ ਹੀ।
ਹਾਂ, ਉਸ ਟਾਈਮ ਇੱਥੇ ਆਈ ਹੈ।
ਹਨਾ, ਥੋੜਾ ਬਹੁਤਾ ਰਹਿੰਦਾ ਸੀ ਮੈਨੂੰ ਲੱਗਦਾ। ਅਸੀਂ ਅਸੀਂ ਜਿਹੜਾ ਆਪਣਾ ਘਰ ਕਿਵੇਂ ਬਣਾਇਆ ਤੁਹਾਨੂੰ ਇਹਦੇ ਤੇ ਵੀ ਆਪਾਂ ਵੀਡੀਓ ਦੱਸਾਂਗੇ।
ਇਹਦੇ ਤੁਸੀਂ ਕਮੈਂਟ ਕਰੋਗੇ ਤਾਂ ਜ਼ਰੂਰ ਦੱਸਾਂਗੇ। ਤੁਹਾਡੇ ਕਮੈਂਟਾਂ ਕਰਕੇ ਅਸੀਂ ਇਹ ਜਿਹੜੀ ਅੱਜ ਵਾਲੀ ਇੰਟਰਵਿਊ ਹੈ, ਅਸੀਂ ਤੁਹਾਡੇ ਲਈ ਸ਼ੂਟ ਕੀਤੀ ਹੈ।
ਜੋ ਤੁਸੀਂ ਕਮੈਂਟ ਕਰੋਗੇ ਅਸੀਂ ਉਹਦੇ ਅਕੋਰਡਿੰਗ ਹੀ ਤੁਹਾਨੂੰ ਵੀਡੀਓ ਦਈ ਜਾਵਾਂਗੇ, ਠੀਕ ਹੈ ਨਾ।
ਹਾਂ,
ਤੇ ਬਸ ਕਮੈਂਟ ਜਲਦੀ ਤੋਂ ਜਲਦੀ ਕਰ ਦਿਆ ਕਰੋ, ਸਾਰੇ ਦੱਸਿਆ ਕਰੋ ਵੀ ਇਸ ਅਗਲੀ ਜਿਹੜੀ ਵੀਡੀਓ ਸਾਨੂੰ ਇਹਦੇ ਅਕੋਰਡਿੰਗ ਚਾਹੀਦੀ ਹੈ, ਅਸੀਂ ਉਸੇ ਤਰ੍ਹਾਂ ਹੀ ਵੀਡੀਓ ਬਣਾਵਾਂਗੇ। ਤੇ ਗਗਨ ਫਾਈਨਲੀ ਜੀ ਵਿਆਹ ਤੋਂ ਬਾਅਦ ਹੀ ਜਿੱਥੇ ਬਲਿੰਦਰ ਜੌਬ ਕਰਦਾ ਸੀ, ਗਗਨ ਮੈਨੂੰ ਲੱਗਦਾ ਮਹੀਨਾ ਕੁ ਇੱਥੇ ਰਹੀ ਸੀ,
ਉਹ ਉੱਥੇ ਚਲੀ ਗਈ।
ਨਹੀਂ, ਮਹੀਨਾ ਵੀ ਨਹੀਂ, ਘੱਟ ਹੀ ਰਹੀ ਸੀ, ਦਸ ਬਾਰਾਂ ਦਿਨ।
ਮਹੀਨਾ ਵੀ ਹਾਂ ਦਸ ਬਾਰਾਂ ਦਿਨ ਗਗਨ ਆਪਣੇ ਇੱਥੇ ਰਹੀ ਸਹੁਰੇ ਘਰ ਦੇ ਵਿੱਚ।
ਦਸ ਬਾਰਾਂ
ਤੇ ਗਗਨ ਨੇ ਨਾਲ ਦੀ ਨਾਲ ਭਾਈ ਕੀਤਾ ਸਮਾਨ ਪੈਕ, ਤੇ ਬਲਵਿੰਦਰ ਨੇ ਫੋਨ ਕਰਕੇ ਕਹਿਤਾ, ਕਹਿੰਦਾ ਮੰਮੀ ਮੈਂ ਰੂਮ ਲੈ ਲਿਆ ਤੇ ਤੁਸੀਂ ਗਗਨ ਦੀ ਪੈਕਿੰਗ ਕਰੋ ਤੇ ਗਗਨ ਨੂੰ ਛੱਡ ਦਿਓ ਇੱਥੇ।
ਗਗਨ ਨੂੰ ਛੱਡ ਜਾਓ।
ਤੇ ਫਿਰ ਭਾਈ ਹਾਂ ਮੈਂ ਫੇਰ ਕੱਲੀ ਦੀ ਕੱਲੀ ਤੇ ਬਾਕੀ ਚਲੋ ਜੀ, ਲੋਕਡਾਊਨ ਵਧੀਆ ਆਇਆ, ਸਾਰੇ ਫੇਰ ਇਕੱਠੇ ਹੋ ਗਏ।
ਤੇ ਰਹਿ ਗਈ ਅਮਨ ਕੱਲੀ। ਹਾਂ, ਲੋਕਡਾਊਨ ਦੇ ਵਿੱਚ ਅਸੀਂ ਲੋਕਡਾਊਨ ਦੇ ਵਿੱਚ ਅਸੀਂ ਸਾਰੀ ਫੈਮਿਲੀ ਇਕੱਠੇ ਹੋ ਗਏ ਜੀ ਫਿਰ ਦੁਬਾਰਾ ਤੋਂ।
ਤੇ ਚਲੋ ਜੀ, ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। I hope ਤੁਹਾਨੂੰ ਜਿਹੜੇ ਤੁਹਾਡੇ ਜਵਾਬ ਸਵਾਲ ਸੀ, ਉਹਨਾਂ ਦੇ ਸਾਰਿਆਂ ਦੇ ਜਵਾਬ ਮਿਲ ਗਏ ਹੋਣਗੇ। ਤੇ ਅਗਰ ਵੀਡੀਓ ਵਧੀਆ ਲੱਗੀ ਜੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ, ਔਰ ਚੈਨਲ ਤੇ ਅਗਰ ਤੁਸੀਂ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਹਜੇ ਬਹੁਤ ਸਾਰੀਆਂ ਵੀਡੀਓਜ਼ ਰਹਿੰਦੀਆਂ ਨੇ ਸਾਡੀਆਂ ਸਾਡੀਆਂ ਸਟਰਗਲ ਲਾਈਫ ਦੀਆਂ, ਜਿਹੜੀ ਤੁਹਾਡੇ ਨਾਲ ਅਸੀਂ ਸ਼ੇਅਰ ਕਰਨੀਆਂ ਨੇ।
ਪਈਆਂ ਨੇ ਜਿਹੜੀਆਂ ਤੁਹਾਡੇ ਨਾਲ ਸ਼ੇਅਰ। ਹਾਂ,
ਤੇ ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ, ਟੇਕ ਕੇਅਰ ਜੀ ਸਾਰਿਆਂ ਨੂੰ, ਵਸਦੇ ਰਹੋ।
ਸ੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ।